ਪਾਣੀ ਪੀ ਲਓ।
ਪਾਣੀ ਦੀ ਗੱਲ ਛੱਡ, ਮੈਨੂੰ ਮੈਡਮ ਦਾ ਫੋਨ ਆਇਆ ਫੇਰੀ, ਉਹ ਫੀਸ ਦਾ ਕਿਵੇਂ ਕਰਨਾ ਹੁਣ? ਮੈਨੂੰ ਪਿਓ ਹੋ ਕੇ ਇੰਨੀ ਟੈਨਸ਼ਨ ਆ ਤੇ ਤੈਨੂੰ ਮਾਂ ਹੋ ਕੇ ਕੋਈ ਟੈਨਸ਼ਨ ਨਹੀਂ ਆ ਵੀ ਕੀ ਕਰਨਾ ਬੱਚਿਆਂ ਦਾ?
ਪਿਓ ਕੇ ਟੈਨਸ਼ਨ ਆ, ਫਿਰ ਜਾਓ ਤਾਰ ਕੇ ਆਓ ਫੀਸ। ਕੱਲੀ ਟੈਨਸ਼ਨ ਲੈਣ ਨਾਲ ਕੀ ਹੋ ਜਾਣਾ ਹੈ? ਜਿੰਨ ਦਾ ਫੀਸ ਨਹੀਂ ਤਾਰੋਗੇ, ਮੈਂ ਵੀ ਕਹਿ ਦਾਂਗੀ ਮੈਨੂੰ ਵੀ ਟੈਨਸ਼ਨ ਆ। ਟੈਨਸ਼ਨ ਦਾ ਕੋਈ ਹੱਲ ਨਹੀਂ ਨਿਕਲਦੇ, ਕੰਮ ਕਰਨ ਨਾਲ ਹੀ ਹੱਲ ਨਿਕਲਦੇ।
ਥੋੜੀ ਥੋੜੀ ਬਹੁਤੀ ਤੈਨੂੰ ਵੀ ਟੈਨਸ਼ਨ ਹੋਣੀ ਚਾਹੀਦੀ ਆ, ਤੂੰ ਵੀ ਟੈਨਸ਼ਨ ਲਿਆ ਕਰ।
ਮੈਨੂੰ ਬਥੇਰੀ ਟੈਨਸ਼ਨ ਹੈ। ਟੈਨਸ਼ਨ ਦਾ ਮਤਲਬ ਹੈ ਕਿ ਮੈਂ ਇੱਥੇ ਬੇਹੋਸ਼ ਹੋਈ ਹੋਵਾਂ ਜਾਂ ਲੇਟੀ ਹੋਵਾਂ, ਫਿਰ ਟੈਨਸ਼ਨ ਲੈਂਦਾ ਬੰਦਾ ਬਿਮਾਰ ਹੀ ਹੁੰਦਾ। ਹੀਲਾ ਸਵੀਲਾ ਕੱਢਣ ਨਾਲ ਹੀ ਹੱਲ ਨਿਕਲਦੇ ਆ।
ਉਹ ਤੇਰੇ ਵੀ ਕੁਝ ਲੱਗਦੇ ਆ, ਤੈਨੂੰ ਕੋਈ ਟੈਨਸ਼ਨ ਨਹੀਂ ਆ?
ਮੈਨੂੰ ਬਥੇਰੀ ਟੈਨਸ਼ਨ ਆ ਆਪਣੇ ਬੱਚਿਆਂ ਦੀ। ਕਿਹੜੀ ਮਾਂ ਨੂੰ ਟੈਨਸ਼ਨ ਨਹੀਂ ਹੁੰਦੀ?
ਨਾਲੇ ਵੀ ਜਿਹੜਾ ਤੈਨੂੰ ਕੰਮ ਕਿਹਾ ਸੀ, ਵਿਮਲ ਦੀਦੀ ਵੱਲ ਗਈ ਕਿ ਨਹੀਂ?
ਬਿਮਲ ਦੀਦੀ ਵੱਲ?
ਹਾਂ, ਬਹਿ ਗਈ ਕਿ ਨਹੀਂ ਉਧਰ? ਉਧਰ ਜਾ ਕੇ ਰੋਈਏ ਕਰੋਈਏ ਕੋਈ ਦੋ ਚਾਰ ਲੱਖ ਰੁਪਈਆ ਸਾਨੂੰ ਹਾਸਲ ਹੋਏ।
ਅੱਛਾ, ਤੁਹਾਡਾ ਮਤਲਬ ਮੈਂ ਉੱਥੇ ਜਾ ਕੇ ਰੋਵਾਂ ਕੁਰਲਾਵਾਂ ਤੇ ਮੇਰੀ ਭੈਣ ਮੇਰੇ ਤੇ ਤਰਸ ਖਾ ਕੇ ਮੇਰੀ ਮਦਦ ਕਰੇ, ਹਨਾ?
ਹਾਂ,
ਕੀ ਸਲੂਕ ਕਰਦੇ ਰਹੇ ਹੋ ਤੁਸੀਂ ਰਾਜੂ ਭਾਈ ਨਾ?
ਉਹ ਮੇਰੀ ਗੱਲ ਸੁਣ, ਤੂੰ ਸੱਚੀ ਥੋੜੀ ਰੋਣਾ ਵਾ, ਜਾ ਕੇ ਤਰਲਾ ਮਿੰਨਤੀ ਕਰਨਾ ਆਪਾਂ ਵੀ ਦੋ ਚਾਰ ਲੱਖ ਦੇ ਦੇਣਗੇ, ਫੇਰ ਕੀ ਹੋ ਗਿਆ, ਬਥੇਰਾ ਉਹਨਾਂ ਦਾ ਕੰਮ ਕਰ।
ਅੱਛਾ ਚਲੋ, ਮੈਂ ਤੁਹਾਡੇ ਕਹਿਣ ਤੇ ਚੱਲ ਵੀ ਜਾਂਦੀ ਹਾਂ। ਜੇ ਉਹਨਾਂ ਨੇ ਮੈਨੂੰ ਜਲੀਲ ਕਰਕੇ ਸਾਡੇ ਵਾਂਗ ਹੀ ਘਰੋਂ ਕੱਢਤਾ, ਫੇਰ ਜੋ ਆਪਾਂ ਹਰਕਤਾਂ ਉਹਨਾਂ ਨਾਲ ਕਰਦੇ ਰਹੇ ਤੇ ਉਹਨਾਂ ਨੇ ਵੀ ਸਾਨੂੰ ਜਲੀਲ ਕਰਕੇ ਘਰੋਂ ਬਾਹਰ ਕੱਢਤਾ, ਤੇ ਕੌਣ ਜ਼ਿੰਮੇਵਾਰ ਹੈ ਆਪਣੀ ਬੇਇੱਜ਼ਤੀ ਦਾ?
ਉਹ ਇੱਕ ਮਿੰਟ ਜਾਈਏ ਤੇ ਸਹੀ, ਜੇ ਕੱਢਣਗੇ ਤੇ ਉਹ ਤੇ ਬਾਅਦ ਦੀ ਗੱਲ ਹੈ ਨਾ, ਪਹਿਲਾਂ ਉਹਨੂੰ ਕਹੀਏ ਵੀ ਸਾਨੂੰ ਲੋੜ ਆ।
ਲੋੜ ਹੈ। ਔਖੇ ਵੇਲੇ ਆਪਾਂ ਉਹਨਾਂ ਦੇ ਕੰਮ ਨਹੀਂ ਆਏ, ਉਹ ਸਾਡੇ ਆਣਗੇ?
ਓਏ ਆਉਣਗੇ, ਮੈਨੂੰ ਪਤਾ ਵਾ, ਔਖੇ ਸੌਖੇ ਵੇਲੇ ਰਿਸ਼ਤੇਦਾਰ ਹੀ ਕੰਮ ਆਉਂਦੇ ਹੁੰਦੇ ਆ।
ਹਾਂ, ਰਿਸ਼ਤੇਦਾਰੀ ਕੰਮ ਆਉਂਦੇ,
ਜੇ ਸਾਡੇ ਕੋਲ ਗਲਤੀਆਂ ਹੋ ਗਈਆਂ ਪਹਿਲੇ ਤਾਂ ਹੋ ਗਈਆਂ, ਹੁਣ ਗਾਂਹ ਗਾਂਹ ਅਸੀਂ ਗਲਤੀਆਂ ਥੋੜੀ ਕਰੀ ਜਾਣੀਆਂ ਵਾ।
ਰਿ- ਰਿਸ਼ਤੇਦਾਰੀ ਕੰਮ ਆਉਂਦੇ ਤੇ ਆਪਾਂ ਵੀ ਕਿਸੇ ਦੇ ਰਿਸ਼ਤੇਦਾਰ ਹੀ ਸੀ ਨਾ। ਆਪਾਂ ਕੀ ਕੀਤਾ ਆਪਣੇ ਭਰਾ ਭਾਬੀ ਨਾਲ, ਆਪਣੀ ਮਾਂ ਨਾਲ, ਆਪਣੀ ਭੈਣ ਨਾਲ, ਜੀਜੇ ਨਾਲ ਕੀ ਕੀਤਾ? ਆਪਾਂ ਵੀ ਤੇ ਰਿਸ਼ਤੇਦਾਰ ਹੀ ਆ। ਆਪੇ ਕਹਿੰਦੇ ਹੋ ਨਾ ਔਖੇ ਸੌਖੇ ਵੇਲੇ ਰਿਸ਼ਤੇਦਾਰ ਹੀ ਕੰਮ ਆਉਂਦੇ। ਫਿਰ
ਨਹੀਂ, ਮੇਰੀ ਗੱਲ ਸੁਣ ਗੁਰਪ੍ਰੀਤ, ਤੂੰ ਆ ਨੇਕ ਜਿਹੀਆਂ ਗੱਲਾਂ ਕਦੋਂ ਦੀਆਂ ਕਰਨ ਡਿਆ ਪਈ ਆ? ਹੈਂ, ਇਹ ਕਿੱਦਾਂ ਦਾ ਤੈਨੂੰ ਸੋਚ ਹੋ ਗਈ, ਪੁੱਠੀ ਹੋ ਗਈ ਇੱਕਦਮ? ਪਹਿਲਾਂ ਤਾਂ ਬੜੀਆਂ, ਉਦੋਂ ਤਾਂ ਮੈਨੂੰ ਕਦੀ ਕਿਹਾ ਨਹੀਂ ਤੂੰ ਆਹ ਕਰ ਲਈਏ, ਉਹ ਕਰ ਲਈਏ, ਇੱਧਰੋਂ ਪੈਸੇ ਆ ਜਾਣ, ਇੱਧਰੋਂ ਵੀ ਆ ਜਾਣ, ਤੂੰ ਹੁਣ ਬੜੀਆਂ ਨੇਕ ਗੱਲਾਂ ਕਰਨ ਡਿਆ ਪਈ ਆ। ਤੂੰ ਤਾਂ ਕਦੀ ਮੈਨੂੰ ਨਹੀਂ ਸਮਝਾਇਆ, ਕਦੀ ਆਪ ਨਹੀਂ ਸਮਝੀ। ਹੁਣ ਮੈਂ ਤੈਨੂੰ ਕਿਹਾ ਵੀ ਦੋ ਚਾਰ ਲੱਖ ਰੁਪਇਆ ਉੱਧਰੋਂ ਲੈ ਲਈਏ ਤੇ ਆਪਣਾ ਸਾਰਾ ਸਰਕਲ ਚੱਲ ਜੇ, ਬੱਚੇ ਸੌਖੇ ਹੋ ਜਾਣ, ਪੜ੍ਹ ਲਿਖ ਜਾਣ, ਆਪਣਾ ਵੀ ਕੋਈ ਬਣ ਜੇ, ਤੇ ਤੇਰੇ ਦਿਮਾਗ 'ਚ ਕੁਛ ਨਹੀਂ ਹੈਗਾ ਇਹ ਗੱਲਾਂ?
ਮੇਰੇ ਦਿਮਾਗ 'ਚ ਬਥੇਰਾ ਕੁਛ ਹੈ, ਬਥੇਰਾ ਕੁਛ ਹੈ।
ਹੁਣ ਬੜੀਆਂ ਨੇਕ ਗੱਲਾਂ ਆਉਣ ਡੈ ਪਈਆਂ ਤੈਨੂੰ।
ਮੇਰੇ ਨਾ ਹੁਣ ਪੁੱਠੇ ਖਿਆਲਾਤ ਨਹੀਂ ਹੈਗੇ ਜਿਹੜੇ ਮੈਂ ਪੁੱਠੇ ਖਿਆਲਾਤ ਨਾਲ ਜਾਵਾਂ ਆਪਣੀ ਭੈਣ ਦੇ ਘਰ। ਸੱਚੀ ਨੀਅਤ ਨਾਲ ਜਾਵਾਂਗੀ ਜਦੋਂ ਵੀ ਮਿਲਣ ਜਾਵਾਂਗੀ, ਇੰਜ ਨਹੀਂ ਮੈਂ ਜਾਵਾਂਗੀ।
ਓਏ ਇੰਝ ਹੀ ਚੱਲ ਜਾ ਕੇ ਆ ਕੇ ਗੱਲਬਾਤ ਤੇ ਕਰੀਏ ਕੋਈ ਉਹਨਾਂ ਨਾਲ, ਏਦਾਂ ਫਿਰ ਏਦਾਂ ਦਿਨ ਕੱਟੀ ਜਾ ਗਰੀਬੀ ਵਿੱਚ ਏਦਾਂ ਫਿਰ ਏਦਾਂ ਕੀ ਕਰ ਲਾਂਗੇ ਫਿਰ ਆਪਾਂ?
ਹਾਂ, ਗਰੀਬੀ ਵਿੱਚ ਹੀ ਅੱਗੇ ਧੋਖੇ ਨਾਲ ਇੱਥੇ ਰਹਿਣਾ ਸ਼ੁਰੂ ਕਰਤਾ, ਠੱਗੀਆਂ ਠੋਰੀਆਂ ਵੀ ਕੀਤੀਆਂ ਭਰਾ ਭਾਬੀ ਦੇ ਘਰ। ਹੁਣ ਤੁਹਾਡਾ ਮਤਲਬ ਮੈਂ ਆਪਣੀ ਭੈਣ ਨੂੰ ਠੱਗਣ ਜਾਵਾਂ, ਫੇਰ ਉਹੀ ਕਾਰਨਾਮਿਆਂ ਤੇ ਚੱਲਾਂ?
ਤੇ ਠੱਗ ਲਏਂਗੇ ਤੇ ਕੀ ਹੋ ਜਾਊਗਾ, ਆਪਾਂ ਮੋੜ ਹੀ ਦੇਣੇ ਆ, ਸਾਡੇ ਦਿਨ ਏਦਾਂ ਦੇ ਤੇ ਨਹੀਂ ਰਹਿਣੇ, ਕੱਲ ਜਾਂ ਪਰਸੋਂ ਸਹੀ ਹੋ ਜਾਣੇ ਆ।
ਕਿੰਨਿਆਂ ਦੇ ਮੋੜੇ? ਅੱਛਾ, ਕੱਲ ਜਾਂ ਪਰਸੋਂ ਇੱਕ ਦਿਨ ਚ ਤੇ ਦਿਨ ਫਿਰਨ ਵਾਲੇ।
ਓਏ ਇੱਕ ਦਿਨ ਨਹੀਂ, ਇੱਕ ਵੇਰਵਾ ਹੁੰਦਾ ਵਾ, ਥੋੜੇ ਦਿਨਾਂ ਨੂੰ ਸਹੀ ਹੋ ਜਾਣਗੇ ਇਹ, ਅੱਜ ਨਹੀਂ ਤੇ ਕੱਲ।
ਕੋਈ ਦਿਨ ਨਹੀਂ ਸਹੀ ਹੋਣੇ। ਠੱਗੀਆਂ ਨਾਲ ਵੀ ਕੋਈ ਕਿਸੇ ਦਾ ਭਲਾ ਹੋਇਆ ਹੈ?
ਜੇ ਤੂੰ ਮਾੜੇ ਸੋਚ ਕੇ ਬੈਠੀ ਤਾਂ ਸ- ਸਵਾਹ ਸਹੀ ਹੋਣੇ ਆ।
ਠੱਗੀਆਂ ਨਾਲ ਕਿਸੇ ਇਨਸਾਨ ਦਾ ਭਲਾ ਨਹੀਂ ਹੋਇਆ ਤੇ ਸਾਡਾ ਤੇ ਬੇੜਾ ਗਰਕ ਹੋ ਗਿਆ।
ਉਹ ਠੱਗੀਆਂ ਨਾਲ ਟਾਈਮ ਪਾਸ ਤੇ ਹੋ ਸਕਦਾ ਨਾ, ਜੇ ਭਲਾ ਨਹੀਂ ਹੋ ਸਕਦਾ ਕਿਸੇ ਦਾ ਤੇ। ਉਥੇ ਕੀ ਕਹਾਂ, ਮੈਡਮ ਦਾ ਬਾਰ-ਬਾਰ ਫੋਨ ਆਉਂਦਾ ਮੈਨੂੰ, ਕਿੰਨੇ ਕੁ ਲਾਰੇ ਲਾਈ ਜਾਵਾਂ, ਅੱਜ ਮਿਲਦੇ ਆ, ਕੱਲ ਮਿਲਦੇ ਆ, ਕਦੋਂ ਫੀਸ ਦੇਣੀ ਉਹਨਾਂ ਦੀ ਬੱਚਿਆਂ ਦੀ? ਉਹ ਮੈਡਮ ਮੈਨੂੰ ਤੰਗ ਕਰੀ ਜਾਂਦੀ ਰੋਜ਼ ਫੋਨ ਕਰ ਕਰਕੇ, ਕਿੰਨੇ ਕੁ ਲਾਰੇ ਲਾਵਾਂ ਉਹਨੂੰ ਮੈਂ?
ਜਾਓ ਆਪਣੇ ਭਰਾ ਭਾਬੀ ਉੱਥੋਂ ਮੰਗਾਓ ਪੈਸੇ, ਉਹਨਾਂ ਕੋਲ ਮੰਗਾਓ, ਉਹਨਾਂ ਅੱਗੇ ਰੋ ਲਓ, ਕੀ ਪਤਾ ਉਹਨਾਂ ਦੇ ਦਿਲ 'ਚ ਦਇਆ ਪਈ ਹੈ ਤੇ ਕੁਛ ਤੇਰੇ ਹੱਥ ਪੱਲੇ ਦੇ ਦੇਵੇ।
ਜੇ ਉਹਨਾਂ ਨਾਲ ਤੂੰ ਚੰਗੀ ਹੋਵੇ ਤਾਂ ਸਾਨੂੰ ਦੇ ਦੇਣਾ।
ਆਹੋ।
ਪਹਿਲਾਂ ਤੂੰ ਬੜੀਆਂ ਚੰਗੀਆਂ ਕੀਤੀ ਕਰਤੂਤਾਂ ਕੀਤੀਆਂ ਉਹਨਾਂ ਨਾਲ, ਕਦੀ ਮੱਥੇ ਵੱਟ ਕਿੰਨੇ ਵਾਰੀ ਪਾਇਆ ਉਹਨਾਂ ਨੂੰ।
ਤੇ ਤੂੰ ਮੇਰੇ ਭੈਣ ਜੀ ਨਾਲ ਕੀ ਹਾਲ ਕੀਤਾ? ਫੇਰ ਤੂੰ ਕਿਹੜਾ ਚੰਗਾ ਰਿਹਾ? ਸ਼ਰਮ ਕਰ ਲੈ ਥੋੜੀ।
ਤੇ ਤੂੰ ਕੀਤੀ ਆ? ਤੂੰ ਕਿਦਨ ਕੀਤੀ ਆ?
ਤੂੰ ਕਿੱਦਾਂ ਕੀਤੀ ਐ?
ਹੈਂ? ਉਹਦੇ ਤੇ ਕਿੰਨੀ ਮੈਂ ਆਹ ਕਿੱਟੀ ਪਾਈ ਆ, ਇਧਰ ਆਹ ਕਿੱਟੀਆਂ ਖੇਡਣ ਜਾਂਦੀ ਆ।
ਮੈਨੂੰ ਮੈਨੂੰ ਕਹਿੰਦਾ ਝੋਲੀ ਅੱਡ ਕੇ ਨਾ ਜਾ ਮੰਗਣ ਚੱਲ ਜਾ, ਮੈਂ ਮੰਗਤੀ ਨਹੀਂ ਹੈਗੀ, ਜਾ ਜਾ ਜਾ।
ਹੈਂ? ਇਹ ਤੇਰੇ ਵਾਲੀ ਆਦਤਾਂ ਮੈਨੂੰ ਨਹੀਂ ਆ। ਆਪਾਂ ਕੀਤਾ ਜਿਹੜਾ ਕੰਮ ਟੌਰ ਨਾਲ ਕੀਤਾ ਵਾ, ਇਹ ਤੈਨੂੰ ਆਦਤਾਂ ਪਈਆਂ ਤੇ ਤੈਨੂੰ ਪਈਆਂ ਰਹਿਣ। ਜਿਹੜੇ ਮੈਂ ਤੈਨੂੰ ਸਲਾਹ ਦਿੱਤੀ ਉਹ ਕੰਮ ਕਰ, ਜਿਹੜਾ ਕੰਮ ਕਿਹਾ ਤੈਨੂੰ ਮੈਂ।
ਹਾਂ, ਤੇ ਟੋਰ ਨਾਲ ਤੂੰ ਠੱਗੀ ਕੀਤੀ, ਸਹੀ ਗੱਲ ਹੈ।
ਹੂੰ।
ਮੈਂ ਇਹਨੂੰ ਮੰਗਤੀ ਬਣਾਇਆ ਜਾ ਕੇ ਕਦੀ ਵਿਮਲ ਦਾ ਦਰ ਤੇ ਮੰਗ, ਕਦੀ ਭਰਾ ਭਾਬੀ ਕੋ ਮੰਗ, ਮੈਂ ਨਹੀਂ ਮੰਗਣ ਜਾਣਾ।
ਤੇ ਅਸੀਂ ਦੇ ਹੀ ਦੇਣੇ ਆ, ਅਸੀਂ ਕਿਹੜੇ ਲੈ ਕੇ ਭੱਜ ਚੱਲੇ ਆ?
ਦੇਣ ਵੇਲੇ ਤੇਰੀ ਜ਼ਬਾਨ ਫਿਰ ਜਾਣੀ ਹੈ। ਆ ਪਤਾ ਮੈਨੂੰ ਕਿੰਨਿਆਂ ਦੇ ਦਿੱਤੇ ਇਹਨੇ।
ਭਾਵੇਂ ਫਿਰ ਜਾਣੀ ਆ, ਜਿਹੜੀ ਕਹਿਤਾ ਕਹਿਤਾ। ਆਹੋ।
ਮੈਂ ਮੰਗਣ ਜਾਵਾਂ, ਜਿਹਦੇ ਕੋਲ ਲੋੜ ਪੈਂਦੀ ਮੈਨੂੰ ਕਹਿੰਦਾ, ਮੈਨੂੰ ਬਲੀ ਦਾ ਬੱਕਰਾ ਬਣਾਉਂਦਾ, ਜਾ ਤੂੰ ਗੁਰਪ੍ਰੀਤ ਜਾ ਉਹਦੇ ਕੋਲ ਮੰਗ ਕੇ ਆ, ਜਾ ਉਹਦੇ ਕੋਲ ਮੰਗ ਕੇ ਆ। ਮੈਂ ਕੋਈ ਮੰਗਦੀ ਆ?
ਤੂੰ ਹੁਣ ਮੈਂ ਤੇ ਬਾਹਰ ਕੰਮਕਾਰ ਕਰਦਾ ਤੇ ਤੂੰ ਹੁਣ ਆਂਡਾ ਸੰਡਾ ਤੂੰ ਲੱਗ ਕਰਨਾ ਵਾ। ਰਿਸ਼ਤੇਦਾਰ ਰਿਸ਼ਤੇਦਾਰ ਦੇ ਬਾਹਾਂ ਹੁੰਦੇ ਆ, ਫਿਰ ਕੀ ਹੋ ਗਿਆ?
ਫੀਸ ਫੀਸ ਤਾਰਨਾ ਤੇਰਾ ਫਰਜ਼ ਹੈ, ਨਾ ਕਿ ਮੇਰਾ, ਜਿੱਥੋਂ ਮਰਜ਼ੀ ਲਿਆ।
ਇਹਦਾ ਮਤਲਬ ਤੇਰੇ ਕੁਛ ਲੱਗਦੇ ਨਹੀਂ ਉਹ, ਮੇਰੇ ਲੱਗਦੇ ਇਕੱਲੇ ਦੇ ਬੱਚੇ।
ਕੁਛ ਬੱਚੇ ਪੜ੍ਹਾਉਣਾ ਪਿਓ ਦੀ ਜ਼ਿੰਮੇਵਾਰੀ ਹੈ। ਮਾਂ ਜੇ ਕੋਈ ਨੌਕਰੀ ਕਰਦੀ ਹੋਵੇ ਨਾ, ਫੇਰ ਬੱਚਿਆਂ ਦੀ ਫੀਸ ਤਾਰੂਗੀ। ਨਾ ਮੈਂ ਕੋਈ ਨੌਕਰੀ ਕਰਦੀ ਹਾਂ, ਨਾ ਮੇਰੇ ਕੋਲ ਹੱਥ ਪੱਲੇ ਕੋਈ ਪੈਸਾ ਧੇਲਾ ਜਿਹੜਾ ਮੈਂ ਉਹਨਾਂ ਦੀ ਫੀਸ ਦੇ ਦੇਵਾਂਗੀ। ਉਹ ਤੇਰਾ ਫਰਜ਼ ਹੈ, ਮੈਨੂੰ ਕਾਹਦਾ, ਮੇਰਾ ਫਰਜ਼ ਹੈ ਰੋਟੀ ਪਾਣੀ ਬਣਾਉਣਾ। ਆਹੋ,
ਰੋਟੀ ਪਾਣੀ ਬਣਾ, ਹੋਰ ਕੋਈ ਤੇਰਾ ਫਰਜ਼ ਹੀ ਨਹੀਂ ਹੈਗਾ।
ਹੋਰ ਕੀ ਫਰਜ਼ ਹੈ ਮੇਰੇ?
ਹੈ?
ਮੈਂ- ਮੈਨੂੰ ਕੀ ਹੈਗਾ?
ਜਿਹੜਾ ਤੈਨੂੰ ਕੰਮ ਕਿਹਾ ਉਹ ਕਰ ਨਹੀਂ ਸਕਦੀ ਤੂੰ।
ਮੇਰੇ 'ਚ ਕਿਹੜਾ ਹੁਨਰ ਹੈਗਾ?
ਅਸੀਂ ਕਿਹੜੇ ਮਾਰਨ ਲੱਗੇ ਪੈਸੇ ਉਹਨਾਂ ਦੇ? ਉਹ ਜੇ ਤੇਰੇ ਆ ਤੇ ਤੇਰੇ ਰਹਿਣੇ ਆ, ਅਸੀਂ ਮਾਰ ਨਹੀਂ ਲੈਣੇ ਪੈਸੇ ਉਹਨਾਂ ਦੇ। ਤੇਰੇ ਰਿਸ਼ਤੇਦਾਰ ਤੇਰੇ ਰਹਿਣੇ ਆ।
ਜਾ ਮੰਗ ਲੈ ਫਿਰ ਤੂੰ, ਜਾ ਮੇਰੇ ਭੈਣ ਜੀਜੇ ਕੋ ਮੰਗ ਲੈ, ਕੀ ਪਤਾ ਉਹਨਾਂ ਦੇ ਦਿਲ 'ਚ ਮਿਹਰ ਪਵੇ ਤੇ ਤੈਨੂੰ ਦੇ ਹੀ ਦੇਵਣ, ਤੇਰੀ ਤਲੀ ਤੇ ਕੁਛ ਧਾਰ ਹੀ ਦੇਣ।
ਚੱਲ ਮੈਂ ਹੀ ਮੰਗ ਲੂੰਗਾ, ਫਿਰ ਕੀ ਹੋਊਗਾ?
ਆਹੋ,
ਮੈਂ ਧਾਰੇ ਮੰਗਣੇ ਆ।
ਕਲੇਸ਼ ਪਾਇਆ ਹੁੰਦਾ ਹੈ, ਕੋਈ ਵੀ ਗੱਲ ਆਏ। ਅੱਗੇ ਤੇ ਵਿਮਲ ਦਾ ਨਾਂ ਤੋਂ ਚਿੜਦਾ ਸੀ, ਹੁਣ ਤੇ ਵਿਮਲ ਵਿਮਲ ਲਾਈ ਹੁੰਦੀ ਰੋਜ਼ ਹੈ। ਹੁਣ ਬੜੀ ਤੈਨੂੰ ਯਾਦ ਆਉਂਦੀ।
ਉਹ ਮੈਂ ਤੈਨੂੰ ਗੁਰਪ੍ਰੀਤ ਕਿਹਾ ਉਹਨਾਂ ਦਾ ਕੰਮਕਾਰ ਸਹੀ ਆ, ਕੰਮ ਸਰਕਲ ਉਹਨਾਂ ਦਾ ਸੈੱਟ ਹੋ ਗਿਆ ਵਾ, ਉਹਨਾਂ ਸਾਨੂੰ ਨਾ ਨਹੀਂ ਕਰਨੀ, ਇੱਕ ਵਾਰੀ ਕਹਿ ਕੇ ਤੇ ਵੇਖੀਏ, ਅਸੀਂ ਕਿਹੜੇ ਪੈਸੇ ਮਾਰਨੇ ਉਹਨਾਂ ਦੇ।
ਚਲੋ ਠੀਕ ਹੈ, ਪੁੱਛ ਲਵਾਂਗੀ।
ਜਾ ਤੂੰ ਪੁੱਛ ਕੇ ਤੇ ਆ ਭਲਾ।
ਇਹਨੇ ਤੇ ਸਿਰ ਮੇਰਾ ਖਾ ਹੀ ਜਾਣਾ ਬੰਦੇ ਨੇ ਉਨੀ ਦੇਰ।
ਆਪਣਾ ਬਕੜਵਾ ਕਰਦੀ ਰਹਿੰਦੀ ਆ। ਜੇ ਕਿਤੇ ਕਹਿ ਹੀ ਦਿੱਤਾ ਇਹਨੂੰ ਵੀ ਜਾ ਉਧਰੋਂ ਤਰਲਾ ਮਾਰ ਲਾ, ਫਿਰ ਕੀ ਹੋਇਆ? ਅਸੀਂ ਮਾਰ ਲੈਣੇ ਪੈਸੇ ਉਹਨਾਂ ਦੇ ਕਿਤੇ? ਦੱਸ, ਅੱਜ ਨਹੀਂ ਤੇ ਕੱਲ ਮੋੜ ਹੀ ਦੇਵਾਂਗੇ। ਇਹ ਤੇ ਐ ਟੁੱਟ ਕੇ ਪੈਣ ਡਈ ਗਾੜੀਆਂ।
ਮੈਂ ਕਿਹਾ ਇੱਕ ਮਿੰਟ ਵੇਖੀ, ਦੀਦੀ ਘਰ ਹੈਗੀ ਹੈ? ਵੈਸੇ ਤਾਂ ਉਹ ਗਏ ਹੋਣੇ ਕੰਮ। ਵੇਖੀ ਤਾਂ ਲੋਕ ਲੱਗਿਆ ਕਿ ਦੀਦੀ ਘਰ ਹੈਗੇ ਵੇ। ਹਾਂ, ਹੋਲਡ ਤੇ ਹੀ ਆ ਮੈਂ, ਤੂੰ ਵੇਖ ਵੇਖ ਕੇ ਤੇ ਮੈਨੂੰ ਦੱਸ ਨਾ। ਨਹੀਂ ਨਹੀਂ, ਕੋਈ ਕੰਮ ਨਹੀਂ, ਮੈਂ ਵੈਸੇ ਹੀ ਪੁੱਛਿਆ। ਮੈਂ ਕਿਹਾ ਵੈਸੇ ਦੀਦੀ ਇਸ ਟਾਈਮ ਘਰ ਹੁੰਦੇ ਨਹੀਂ ਹੈ, ਤਾਂ ਕਰਕੇ ਮੈਂ ਪੁੱਛਿਆ।
ਕੀ ਲੋਕ ਲੱਗਾ? ਚਲ ਠੀਕ ਹੈ, ਹੈਂ, ਮੈਂ ਤੈਨੂੰ ਥੋੜੀ ਦੇਰ ਬਾਅਦ ਫੋਨ ਕਰਦੀ ਹਾਂ। ਲੋਕ ਲੱਗਾ ਹੈ? ਪੱਕਾ ਲੋਕ ਲੱਗਾ ਨਾ? ਚਲ ਠੀਕ ਹੈ, ਮੈਂ ਮਿਲਣ ਹੀ ਆਉਣਾ ਸੀ, ਮੈਂ ਤਾਂ ਹੀ ਪੁੱਛਦੀ ਪਈ ਹਾਂ। ਮੈਂ ਕਿਹਾ ਦੀਦੀ ਮੈਂ ਆਵਾਂ ਤੇ ਫਿਰ ਦੀਦੀ ਘਰ ਨਾ ਹੋਣਾ ਤੇ ਫਿਰ ਮੈਨੂੰ ਮੁਸ਼ਕਲ ਹੋਏਗੀ, ਮੈਂ ਗਰਮੀ 'ਚ ਆਵਾਂਗੀ ਤੇ ਫਿਰ ਮੈਨੂੰ ਇੰਝ ਹੀ ਨਾ ਜਾਣਾ ਪਵੇ। ਚਲ ਕੋਈ ਨਾ, ਮੈਂ ਫਿਰ ਕਿਸੇ ਦਿਨ ਆ ਜਾਊਂਗੀ, ਅੱਜ ਲੋਕ ਲੱਗਾ ਤੇ। ਕੋਈ ਨਹੀਂ, ਓਕੇ, thank you. ਚਲ ਦੀਦੀ ਵੱਲ ਨਾ ਤਾਲਾ ਲੱਗਾ ਹੋਇਆ, ਮੇਰੀ ਸਹੇਲੀ ਨੇ ਤਾਂ ਮੈਨੂੰ ਦੱਸਤਾ, ਪਰ ਮੈਂ ਸੋਨੂ ਨੂੰ ਨਹੀਂ ਇਹ ਕਹਿਣਾ ਤਾਲਾ ਲੱਗਾ। ਸੋਨੂ ਮੇਰੇ ਪਿੱਛੇ ਹੀ ਪਿਆ ਜਦੋਂ ਦਾ ਆਇਆ, ਵਿਮਲ ਦੀਦੀ ਵੱਲ ਚੱਲ, ਵਿਮਲ ਦੀਦੀ ਵੱਲ ਚੱਲ। ਮੈਂ ਹੁਣ ਇੰਝ ਕਰਦੀ ਵਾਂ, ਮੈਂ ਸੋਨੂ ਨੂੰ ਕਹਿੰਦੀ ਹਾਂ ਤੂੰ ਚੱਲ, ਕਿਉਂਕਿ ਉੱਥੇ ਤਾਂ ਤਾਲਾ ਲੱਗਾ, ਆਪਾਂ ਦੋਵੇਂ ਜਾਵਾਂਗੇ ਵੀ ਤੇ ਉੱਥੇ ਲੋਕ ਵੇਖ ਕੇ ਤੇ ਆਪੇ ਪ- ਵਾਪਸ ਮੁੜ ਆਊਗਾ, ਨਹੀਂ ਤੇ ਇਹਨੇ ਮੇਰਾ ਸਿਰ ਖਾਂਦੇ ਹੀ ਰਹਿਣਾ, ਖਾਂਦੇ ਹੀ ਰਹਿਣਾ ਮੈਂ। ਹੋਰ ਕੀ, ਇਹੀ ਕਰਨਾ ਪੈਣਾ।
ਆ ਗਈ।
ਆ ਗਈ। ਮੈਂ ਕਿਹਾ ਤੁਸੀਂ ਜ਼ਿਆਦਾ ਗੁੱਸਾ ਨਾ ਕਰੋ, ਮੈਂ ਨਾ ਸੋਚਿਆ ਗੱਲ ਤੇ ਤੁਹਾਡੀ ਬਿਲਕੁਲ ਸਹੀ ਹੈ, ਭੈਣ ਹੀ ਭੈਣਾਂ ਦੇ ਕੰਮ ਆਉਂਦੀ ਹੈ, ਭੈਣ ਭਰਾ ਤੇ ਇੱਕ ਦੂਜੇ ਦੀ ਬਾਹਾਂ ਹੁੰਦੇ ਆ।
ਆ ਤੈਨੂੰ ਮੈਂ ਕਿਹਾ ਤਾਂ ਹੈਗਾ, ਰਿਸ਼ਤੇਦਾਰ ਬਾਵਾਂ ਦੇ ਆ।
ਹਾਂ, ਸਹੀ ਗੱਲ ਹੈ। ਜਿਵੇਂ ਤੁਸੀਂ ਕਹਿੰਦੇ ਹੋ ਨਾ, ਆਪਾਂ ਚੱਲ ਪੈਂਦੇ ਉਹਨਾਂ ਦੇ ਘਰ, ਕੀ ਪਤਾ ਉਹ ਸਾਡੀ ਮਦਦ ਕਰ ਹੀ ਦੇਣ, ਸਾਡੀ ਇਹ ਆਪਸ ਦੀ ਜਿਹੜੀ ਟੈਨਸ਼ਨ ਚੱਲਦੀ ਵੀ ਦੂਰ ਹੋ ਹੀ ਜਾਵੇ ਕਿ ਨਹੀਂ, ਹਨਾ?
ਹਾਂ, ਸਹੀ ਗੱਲ, ਇਹੀ ਗੱਲ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਫਿਰ ਕੀ ਹੋ ਗਿਆ ਵਾ?
ਤੇ ਆਹੋ, ਪਰ ਨਾ ਮੈਨੂੰ ਨਾ ਅਜੀਬ ਜਿਹਾ ਲੱਗਣਾ ਪੈਸੇ ਮੰਗਣ ਲੱਗੇ, ਤੇ ਕਿਉਂ ਆਪਣੀ ਭੈਣ ਕੋ ਉਹਨੇ ਕਹਿਣਾ ਠੱਗੀ ਕਰਨ ਆਈ ਆ, ਚੰਗਾ ਨਹੀਂ ਨਾ, ਚੰਗਾ ਨਹੀਂ ਲੱਗਦਾ।
ਕਿਉਂ? ਤੇਰੀ ਭੈਣ ਆ, ਫਿਰ ਕੀ ਹੋ ਗਿਆ?
ਉਹਨੇ ਕਹਿਣਾ ਫੇਰ ਠੱਗਣ ਆਈ, ਮੈਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਮੇਰੀ ਬਦਨਾਮੀ ਤਾਂ ਪਹਿਲੇ ਹੋ ਗਈ ਹੋਈ ਹੈ, ਸਮਝਿਆ ਕਰੋ ਨਾ।
ਉਹ ਤਾਂ ਗੁਰਪ੍ਰੀਤ ਹੈਗੀ ਆ, ਆਪਣੇ ਜਿਹੜਾ ਮੱਥੇ ਕਲੰਕ ਲੱਗਾ ਵਾ ਨਾ, ਆਪਾਂ ਹੁਣ ਕੀ ਕਹਿ ਸਕਦੇ ਨਾ।
ਉਹੀ ਨਾ, ਤੇ ਤੁਹਾਡੀ ਗੱਲ ਹੋਰ ਹੁੰਦੀ, ਜਵਾਈਆਂ ਦੀ ਗੱਲ ਹੋਰ ਹੁੰਦੀ ਹੈ। ਪੈਸੇ ਦੀ ਗੱਲ ਨਾ ਤੁਸੀਂ ਆਪੇ ਕਰਨਾ ਉਹਦੇ ਨਾਲ, ਮੈਂ ਨਹੀਂ ਮੰਗਦੀ, ਚੰਗੇ ਲੱਗਦੇ।
ਮੈਂ ਕਹੂੰਗਾ।
ਹਾਂ, ਫਿਰ ਕੀ ਹੋਇਆ? ਤੁਸੀਂ ਕੱਲ ਨੂੰ ਰੱਬ ਨਾ ਕਰੇ ਨਹੀਂ ਵੀ ਦਿੱਤੇ ਜਾਣਗੇ, ਤੁਹਾਡੇ ਬਾਰੇ ਨਾ ਕੁਛ ਨਾ ਕਹੇਗੀ, ਮੇਰੇ ਬਾਰੇ ਉਹਨੇ ਕਹਿਣਾ ਮੈਂ ਕਿ ਭੈਣ ਨੂੰ ਸੁਣਾਏਗੀ, ਤੁਹਾਨੂੰ ਥੋੜੀ ਕੁਛ ਸੁਣਾਏਗੀ ਨਾ।
ਚੱਲ ਜੇ ਤੂੰ ਜੇ
ਸਮਝਿਆ ਕਰੋ ਮੈਂ ਕੀ ਕਹਿਣਾ ਚਾਹੁੰਦੀ ਹਾਂ।
ਠੀਕ ਹੈ, ਮੈਂ ਸਮਝ ਗਿਆ ਤੇਰੀ ਗੱਲ, ਜੇ ਤੂੰ ਕਹਿੰਦੀ ਹੈ ਤੇ ਮੈਂ ਕਹਿ ਦੂੰਗਾ।
ਹਾਂ ਹਾਂ, ਤੁ ਤੁਸੀਂ ਮੰਗ ਲੈਣਾ, ਕੀ ਪਤਾ ਦੇ ਹੀ ਦੇਣ, ਅਗਲੇ ਦੇ ਮਨ ਦਾ ਕੋਈ ਭਰੋਸਾ ਥੋੜੀ ਹੈ ਕਿ ਦੇ ਹੀ ਦੇਣ।
ਹੈਂ? ਹਾਂ, ਚੱਲ ਕੋਈ ਨਹੀਂ ਆ, ਆਪਾਂ ਦੋਵੇਂ ਚੱਲਾਂਗੇ ਤੇ ਮੈਂ ਗੱਲ ਕਰ ਲੂੰਗਾ ਤੇ ਦਸ ਮਿੰਟ ਬਵਾਂਗੇ, ਚਾਹ ਪਾਣੀ ਪੀਵਾਂਗੇ, ਫੇਰ ਮੈਂ ਗੱਲ ਛੇੜੂੰਗਾ।
ਹਾਂ,
ਹੈਂ?
ਠੀਕ ਹੈ। ਆਹੋ, ਇੱਕਦਮ ਨਾ ਪੈਸੇ ਵਾਲੀ ਗੱਲ ਕਰ ਦੇਣਾ, ਫਿਰ ਮੈਂ ਮੈਨੂੰ ਨਾ ਅਜੀਬ ਜਿਹਾ ਲੱਗਦਾ, ਤੁਸੀਂ ਜਾਂਦੇ ਕਿਤੇ ਗੁੱਸੇ 'ਚ ਆਇਓ ਨਾ ਦਿੱਤੇ ਉਹਨੇ ਅਗਲੇ ਨੇ।
ਵੀ ਸਾਨੂੰ ਆਪਾਂ ਉਹ ਗੱਲ ਉਹ ਨਹੀਂ, ਗੁੱਸੇ ਵਿੱਚ ਨਹੀਂ ਆਉਂਦਾ, ਮੈਨੂੰ ਪਤਾ ਸਾਨੂੰ ਲੋੜ ਆ, ਅਸੀਂ ਪੈਸੇ ਮੰਗਣ ਜਾਣਾ ਵਾ, ਅਸੀਂ ਡਾਕਾ ਮਾਰਨ ਥੋੜੀ ਜਾਣਾ ਵਾ, ਅਸੀਂ ਕਿਹੜੇ ਉਹਦੇ ਕੋਲ ਲੈਣੇ ਅੱਗੇ।
ਬੜੇ ਪਿਆ। ਆਹੋ, ਤੇ ਰਾਜੂ ਭਾਈ ਨੇ ਵੀ ਬੜੇ ਆਰਾਮ ਨਾਲ ਹੀ ਬੋਲਣਾ।
ਉਹ ਗੁਰਪ੍ਰੀਤ, ਮੈਨੂੰ ਪਤਾ ਵਾ, ਆਪਾਂ ਤਰਲਾ ਮਿੰਨਤੀ ਕਰਨਾ ਉਹਨਾਂ ਗਾੜੀ, ਮੈਂ ਬੜੀ ਧੀਰਜ ਗੱਲ ਕਰੂੰਗਾ, ਠੀਕ ਹੈ ਨਾ?
ਹੂੰ।
ਮੈਂ ਅਰਮਾਨ ਨਾਲ ਗੱਲ ਕਰੂੰਗਾ ਵੀ ਸਾਨੂੰ ਆਹ ਕੰਡੀਸ਼ਨ ਸਾਡੀ ਹੈ, ਵੀ ਸਾਨੂੰ ਲੋੜ ਪੈ ਗਈ ਆ।
ਜੇ ਉਹਨਾਂ ਨੇ ਨਾ ਦਿੱਤੇ ਦਿੱਤੇ ਨਾ, ਫਿਰ ਕੀ ਕਰਾਂਗੇ ਆਪਾਂ?
ਉਹ ਤੇ ਉਹਨਾਂ ਦੀ ਮਰਜ਼ੀ ਹੈ ਨਾ ਦੇਣੇ ਜਾਂ ਨਹੀਂ ਦੇਣੇ।
ਆਹੋ, ਚਲੋ ਕੋਸ਼ਿਸ਼ ਕਰ ਲੈਂਦੇ ਇੱਕ ਵਾਰੀ।
ਹੈਂ? ਕੋਸ਼ਿਸ਼ ਕਰਨ ਚ ਕੀ ਹਰਜ ਆ, ਸਾਡੇ ਕਿਹੜੇ ਉਹ ਸਿਰ 'ਚ ਮਾਰਨ ਲੱਗੇ ਕੁਛ।
ਕੁਛ ਆਪਾਂ ਕਿਹੜੇ ਉੱਥੇ ਜਮ੍ਹਾਂ ਕਰਾਏ ਆ ਜਿਹੜੇ ਉਹਨਾਂ ਨੇ ਸਾਨੂੰ ਮੋੜਨੇ।
ਹਾਂ, ਉਹਨਾਂ ਥੋੜਾ ਕਰਾਰ ਕਰ ਦਾਂਗੇ ਵੀ ਥੋੜੇ ਦਿਨ ਪੈਸੇ ਪੂਸੇ ਆਉਂਦੇ ਕਿਤੇ ਤੁਹਾਨੂੰ ਵਾਪਸ।
ਦੋ ਮਹੀਨਿਆਂ ਦਾ ਕਰਾਰ ਕਰਨਾ, ਐਵੇਂ ਨਾ ਕਹਿ ਦੇਣਾ ਮੈਂ ਕੱਲ ਪਰਸੋਂ ਦੇ ਦਾਂਗਾ।
ਉਹ ਕੱਲ ਨਹੀਂ, ਮੇਰਾ ਦਿਮਾਗ ਥੋੜੀ ਖਰਾਬ ਹੈ, ਕੱਲ ਪਰਸੋਂ ਕਹਦੇ, ਕੱਲ ਪਰਸੋਂ ਕਿਹੜਾ ਕਿ ਡਾਕਾ ਮਾਰਨਾ ਵਾ।
ਆਹ ਜਿਵੇਂ ਮੈਨੂੰ ਕਹਿੰਦੇ। ਹਾਂ, ਉਹਨੂੰ ਦੋ ਮਹੀਨਿਆਂ ਦਾ ਘੱਟੋ ਘੱਟ ਕਰਾਰ ਦੇਣਾ।
ਹਾਂ ਹਾਂ ਠੀਕ ਹੈ ਗੁਰਪ੍ਰੀਤ,
ਜੇ ਉਹਨੇ ਪੈਸੇ ਦੇ ਦਿੱਤੇ ਨਾ ਸਾਨੂੰ ਸਾਡੀ ਭੈਣ ਨੇ, ਤੇ ਦੋ ਮਹੀਨਿਆਂ ਦਾ ਕਰਾਰ ਕਰ ਦੇਣਾ।
ਚੱਲ ਠੀਕ ਹੈ। ਇਹ ਸ਼ੁਕਰ ਹੈ ਤੂੰ ਮੰਨ ਗਈ ਇਹਨੂੰ ਪੁੱਛਣ ਵਾਸਤੇ, ਮੈਨੂੰ ਬੜੀ ਟੈਨਸ਼ਨ ਸੀ ਗੁਰਪ੍ਰੀਤ, ਹੁਣ ਮੈਨੂੰ ਪੱਕਾ ਪਤਾ ਵੀ ਸ਼ਾਇਦ ਉਹ ਦੇ ਹੀ ਦੇਣਗੇ।
ਹਾਂ, ਨਹੀਂ, ਮੈਂ ਸੋਚਿਆ। ਹਾਂ, ਹੁਣ ਮੈਂ ਵੀ ਮੰਨ ਗਈ, ਕੀ ਪਤਾ ਮੇਰੀ ਭੈਣ ਵੀ ਮੰਨ ਜਾਵੇ। ਚਲੋ ਠੀਕ ਹੈ।
ਹਾਂ ਕਿਉਂਕਿ ਚਲੋ ਰਿਸ਼ਤੇਦਾਰੀ ਕੰਮ ਆਉਂਦੇ ਆ ਤੇ ਪੁੱਛਣਾ ਵਾ, ਆਪਾਂ ਜਾਣਾ ਵਾ, ਠੀਕ ਹੈ ਨਾ।
ਠੀਕ। ਹਾਂ ਹਾਂ, ਚੱਲਦੇ ਆ।
ਇਹ ਸ਼ੁਕਰ ਹੈ ਭਰਾਵਾ ਮੰਨ ਗਈ ਆ। ਇੱਕ ਵਾਰੀ ਮ- ਸਾਡੇ ਪੈਸੇ ਹੱਥ 'ਚ ਆਉਂਦੇ, ਗੁਰਪ੍ਰੀਤ ਨੂੰ ਮੈਂ ਨਾਲ ਲੈ ਜਾਣਾ, ਇਹਨੂੰ ਮੋਹਰਾ ਲੈ ਜਾਣਾ ਬਣਾ ਕੇ ਵੀ ਭਾਜੀ ਆਹ ਗੱਲ ਆ, ਸਾਨੂੰ ਪੈਸੇ ਦਿਓ। ਉਹਨਾਂ ਦਾ ਹੱਥ ਸੌਖਾ ਵਾ, ਜੇ ਦਰਿਆ 'ਚੋਂ ਮੱਛੀ ਕੱਢ ਲਈਏ ਤੇ ਬਾਲਟੀ ਭਰ ਕੇ ਪਾਣੀ ਦੀ ਕੱਢ ਲਈਏ, ਉੱਥੇ ਕੀ ਫਰਕ ਪੈਂਦਾ ਵਾ। ਥੋੜਾ ਥੋੜਾ ਲਾਰਾ ਲਾ ਦਾਂਗੇ ਇਹਨੂੰ, ਅੱਜ ਨਹੀਂ ਤੇ ਕੱਲ੍ਹ ਦੇ ਦਾਂਗੇ ਭਾਈ, ਦੇ ਦਾਂਗੇ ਦੇ ਦਾਂਗੇ ਦੇ ਦਾਂਗੇ, ਤੇ ਲੱਖ ਡੇਢ ਲੱਖ ਦੀ ਫੇਰ ਡਿਮਾਂਡ ਰੱਖ ਦਾਂਗੇ। ਉਹਨਾਂ ਨੂੰ ਕੀ ਫਰਕ ਪੈਂਦਾ, ਬਥੇਰੇ ਪੈਸੇ ਉਹਨਾਂ ਕੋਲ, ਆਪਣੀ ਟੈਨਸ਼ਨ ਖਤਮ। ਮੈਨੂੰ ਇਹੀ ਟੈਨਸ਼ਨ ਸੀ ਕਿਸ ਤਰੀਕੇ ਨਾਲ ਮੈਂ ਗੁਰਪ੍ਰੀਤ ਨੂੰ ਮਨਾਵਾਂ ਤੇ ਵਿਮਲ ਉਹਨਾਂ ਕੋਲ ਪੈਸੇ ਮੰਗਾਵਾਂ। ਗੁਰਪ੍ਰੀਤ ਮੰਨ ਗਈ ਤੇ ਸਮਝੋ ਵੀ ਮੰਨ ਗਏ, ਇਹੋ ਮੈਨੂੰ ਟੈਨਸ਼ਨ ਸੀ, ਮੈਂ ਜਾ ਕੇ ਸਿੱਧਾ ਨਹੀਂ ਨਾ ਗੱਲ ਕਰ ਸਕਦਾ। ਹੁਣ ਮੇਰਾ ਸੂਤਰ ਆਊਗਾ।
ਚੱਲ ਹੁਣ ਮੰਗਣ ਵਾਸਤੇ ਮੈਨੂੰ ਵੀ ਨਾਲ ਚੁੱਕ ਲਿਆ।
ਚੱਲ
ਉਂਝ ਕਦੀ ਕਿਹਾ ਈ ਮਿਲਣ ਜਾਣਾ ਭੈਣ ਨੂੰ? ਉਹ ਤੇ ਤੈਨੂੰ ਪਤਾ ਨਹੀਂ ਲੱਗਣਾ।
ਤੇ ਬਾਅਦ ਚ ਵੀ ਮਿਲਣ ਆਉਣਾ ਹੀ ਆ ਜਦੋਂ ਪੈਸੇ ਦੇਣੇ ਉਹਨਾਂ ਦੇ ਆਪਾਂ।
ਜੇ ਮੇਰੀ ਬੇਇੱਜ਼ਤੀ ਹੋ ਗਈ ਨਾ, ਫਿਰ ਵੇਖ।
ਠੀਕ ਹੈ, ਉਹ ਮੈਂ ਆਪੇ ਗੱਲ ਕਰ ਲੂ, ਤੂੰ ਬੂਹਾ ਖੜਕਾ ਪਹਿਲਾਂ ਉੱਥੇ।
ਗੱਲ ਤੂੰ ਹੀ ਕਰਨੀ ਆ ਤੇ ਲੜਿਆ ਨਾ ਭਾਜੀ ਨਾਲ ਜਾਂ ਦੀਦੀ ਨਾਲ, ਫਿਰ ਵੇਖ ਲਈ।
ਉਹ ਮੈਂ ਕਿਉਂ ਲੜਨਾ ਦੱਸ, ਅਸੀਂ ਉਹਨਾਂ ਕੋਲ ਵਿਆਜੀ ਪੈਸੇ ਲੈਣ ਆਏ ਆ ਕਿ ਦੇਣ ਆਏ ਆ? ਮੇਰੀ ਗੱਲ ਸੁਣ, ਜਦੋਂ ਪੈਸੇ ਲੈਣੇ ਬੂਹਾ ਖੜਕਾ।
ਮੈਨੂੰ ਪਤਾ ਨਹੀਂ ਨਾ ਜਿਹੜਾ ਤੈਨੂੰ ਪੈਸੇ ਨਾ ਦੇਵੇ। ਪਹਿਲੇ ਮੇਰੇ ਭਰਾ ਨਾਲ ਵੀ ਤੂੰ ਲੜਿਆ।
ਹੁਣ ਤੂੰ ਬਾਜ਼ਾਰ ਤੇ ਤਮਾਸ਼ਾ ਬਣਾਉਂਦੀ, ਬੂਹਾ ਖੜਕਾ ਦੇ।
ਮੈਂ ਕਿਹਾ ਚੁੱਪ ਕਰ ਜਾ, ਤਮਾਸ਼ਾ ਨਾ ਬਣਾ। ਕੋਠੀ ਵੇਖ ਕਿੰਨੀ ਸ਼ਾਨਦਾਰ ਹੈ। ਇੱਕ ਤੂੰ ਆਪਣੀ ਕੋਠੀ ਗਵਾ ਕੇ ਬਹਿ ਗਈ, ਆਪਣੀ ਕੋਠੀ ਗਵਾ ਕੇ ਬਹਿ ਗਈ।
ਉਹ ਕੋਠੀ ਨੂੰ ਕੀ ਆ, ਤੂੰ ਬੂਹਾ ਖੜਕਾ।
ਵੇਖ ਲੈ, ਇਹਨੂੰ ਕਹਿੰਦੇ ਮਿਹਨਤ ਨੂੰ ਫਲ ਲੱਗਿਆ।
ਕੋਈ ਨਹੀਂ ਬਣਾ ਲਾਂਗੇ ਕੋਠੀ,
ਇਹਨੂੰ ਕਹਿੰਦੇ ਮਿਹਨਤ ਕੀਤੀ ਉਹਨਾਂ ਨੇ, ਫਲ ਵੀ ਰੱਬ ਨੇ ਲਾਇਆ।
ਉਹ ਲੱਗ ਜੂਗਾ ਫਲ, ਤੂੰ ਬੂਹਾ ਖੜਕਾ।
ਹਾਂ, ਦਰਵਾਜ਼ਾ ਤੇ ਲੋਕ ਹੈ,
ਲਓਗੇ
ਕੋਈ ਨਹੀਂ ਹੈਗਾ ਲੱਗਦਾ। ਵੇਖੋ ਤੁਸੀਂ, ਵੇਖੋ, ਲੋਕ ਹੀ ਹੈ, ਘਰ ਨਹੀਂ ਹੈਗੇ। ਉਹ ਫਿਰ ਆਪਣੇ ਨਾ ਦੀਦੀ ਵੀ ਕੰਮ ਤੇ ਹੀ ਜਾਂਦੇ ਵੇ, ਤੇ ਦੀਦੀ ਗਏ ਹੋਣੇ ਨਾ ਕੰਮ ਤੇ।
ਆ ਬੂਹੇ ਵੀ ਬੰਦ ਅੰਦਰੋਂ,
ਹਾਂ, ਸਾਰੇ ਲੋਕ ਗਏ ਆ।
ਫਿਰ ਬਾਅਦ ਵਿੱਚ ਆ ਜਾਈਏ।
ਹਾਂ, ਕੋਈ ਨਹੀਂ, ਬਾਅਦ ਵਿੱਚ ਆ ਜਾਂਗੇ। ਹੁਣ ਤੇ ਲੋਕ ਹੈ, ਹੁਣ ਕੀ ਕਰ ਸਕਦੇ ਹਾਂ ਆਪਾਂ?
ਉਹ ਮੇਰੀ ਗੱਲ ਸੁਣ, ਫੇਰ ਆਉਣਾ ਦੁਬਾਰਾ ਆ ਜਾਂਦੇ ਅੱਧੇ ਘੰਟੇ ਬਾਅਦ, ਠੀਕ ਹੈ ਨਾ? ਆਪਾਂ ਨੂੰ ਪੈਸਿਆਂ ਦੀ ਲੋੜ ਆ, ਤੇਰੀ ਨਾ ਟਾਈਮ ਹੋਣਾ, ਠੀਕ ਹੈ ਨਾ?
ਤੇ ਇੱਥੇ ਬਹਿ ਜਾਂਗੇ, ਮੰਜਾ ਡਾ ਕੇ ਇੱਥੇ ਨਾ ਬਹਿ ਜਾਈਏ। ਤੈਨੂੰ ਪੈਸੇ ਦੀ ਲੋੜ, ਮੈਂ ਇੱਥੇ ਮੰਜਾ ਡਾਹ ਲੈਂਦੀ ਹਾਂ। ਜਦੋਂ
ਆਹੋ ਤੈਨੂੰ ਨਹੀਂ ਲੋੜ, ਮੈਨੂੰ ਲੋੜ ਹੈ ਨਾ। ਚੱਲ ਮਾਨਾ ਤੁਰਪਾ ਘਰੇ ਐਵੇਂ।
ਇੱਥੇ ਤਮਾਸ਼ਾ ਨਾ ਬਣਾ, ਚੁੱਪ ਕਰ ਜਾ। ਮੈਂ ਕਿਹਾ ਨਾ, ਤਮਾਸ਼ਾ ਬਣਾਈ ਜਾਂਦਾ ਮੇਰਾ। ਤੁਹਾਡੇ ਕਹਿਣ ਤੇ ਮੈਂ ਗਈ ਵੀ ਆ। ਵੇਖ ਲਓ ਹੁਣ ਲੋਕ ਹੀ ਲੱਗਾ, ਹੁਣ ਕਾਹਦਾ ਮੂੰਹ ਬਣਾਇਆ ਹੋਇਆ ਮੇਰੇ ਨਾਲ? ਮੇਰਾ ਕੀ ਕਸੂਰ ਹੈ? ਲੋਕ ਉਹਨਾਂ ਦੇ ਘਰ ਲੱਗਾ ਤੇ।
ਉਹ ਮੈਂ ਤੇਰੇ ਨਾਲ ਨੀ ਮੂੰਹ ਬਣਾਇਆ, ਮੈਨੂੰ ਟੈਨਸ਼ਨ ਲੱਗੀ ਆ। ਹੁਣ ਮੈਂ ਸੋਚਣ ਡਿਆ, ਮੈਂ ਉੱਧਰ ਵੀ ਗਏ ਆ, ਉੱਧਰ ਹੀ ਬੂਹਾ ਵੱਜਾ ਸੀ, ਹੁਣ ਕੀ ਕਰੀਏ ਦੱਸ? ਉੱਧਰ ਵੀ ਲੋਕ ਲੱਗਾ ਸੀ। ਹੁਣ ਮੇਰਾ ਇਰਾਦਾ ਵਾ ਗੁਰਪ੍ਰੀਤ ਕਿ ਯਾਰ ਦੋਸਤ ਕੋ ਤਰਲਾ ਮਾਰਾਂ ਜਾਂ ਹੋਰ ਕਿਸੇ ਰਿਸ਼ਤੇਦਾਰ ਕੋ ਪੁੱਛਦੇ ਆ।
ਸਹੀ ਗੱਲ ਹੈ। ਹਾਂ, ਯਾਰ ਦੋਸਤ ਕੋ ਮੰਗ ਲਓ, ਕੀ ਪਤਾ ਮਦਦ ਕਰ ਹੀ ਦੇਣ।
ਹੂੰ ਆ ਪੁੱਛਦਾ ਵਾਂ ਕਿ ਇਹੀ ਲਫ਼ਜ਼ ਕਰਨਾ ਪੈਣਾ ਮੈਨੂੰ ਹੁਣ।
ਚਲੋ ਠੀਕ ਹੈ, ਮੈਂ ਚਾਹ ਧਰਦੀ ਹਾਂ।
ਤੇ ਜਾ ਫਿਰ ਚਾਹ ਬਣਾ ਵੇ ਬਈ ਬਾਹਰ ਵੇਨੇ ਆ।
ਬੜਾ ਸਿਰ ਪੀੜ ਹੋਣ ਲੱਗ ਪਿਆ।
ਹੁਣ ਮੈਂ ਕੀ ਕਰਾਂ? ਜਾਂ ਫਿਰ ਰਾਜੂ ਭਾਈ ਦਾ ਐਡਰੈਸ ਪੁੱਛਦਾ ਕਿਤੇ। ਰਾਜੂ ਭਾਈ ਦਾ ਯਾਰ ਐਡਰੈਸ ਕਿਵੇਂ ਪਤਾ ਲੱਗੂਗਾ ਮੈਨੂੰ? ਹਾਂ, ਮੈਨੂੰ ਰਾਹੁਲ ਮਿਲਿਆ ਸੀ, ਉਹਨੇ ਮੈਨੂੰ ਕਾਰਡ ਦਿੱਤਾ ਸੀ ਇੱਕ, ਕਹਿੰਦਾ ਰਾਜੂ ਭਾਈ ਦਾ ਐਡਰੈਸ ਇੱਥੇ ਹੋਣਾ ਵਾ। ਇੱਕ ਹੁਣ ਵੇਖਣਾ ਮੈਂ ਕਾਰਡ ਰੱਖਿਆ ਕਿੱਥੇ ਆ, ਸ਼ਾਇਦ ਅਲਮਾਰੀ 'ਚ ਹੋਵੇ ਕਿਤੇ। ਗੁਰਪ੍ਰੀਤ, ਗੁਰਪ੍ਰੀਤ, ਗੱਲ ਸੁਣ,
ਹਾਂਜੀ, ਕੀ ਹੋਇਆ ਹੈ?
ਇੱਧਰ ਆ।
ਹੁਣ ਕੀ ਹੋ ਗਿਆ ਵੇ?
ਆ ਕਿਹਦੀ ਐਫ ਡੀ ਆ?
ਕਿਸੇ ਦੀ ਨਹੀਂ, ਵੈਸੇ ਹੀ ਕਾਗਜ਼ ਹੈਗੇ ਕੋਈ।
ਓਏ ਐਫ ਡੀ ਆ ਵੈਸੇ, ਕਾਗਜ਼ ਕਿਹੜੇ ਆਏ? ਕਿਹਦੀ ਆ? ਘਰਦਿਆਂ ਦੀ ਕਿਸੇ ਦੀ? ਦੱਸ ਮੈਨੂੰ।
ਘਰਦਿਆਂ ਦੀ ਐਫ ਡੀ ਹੈ, ਮੰਮੀ ਦੀ ਐਫ ਡੀ ਹੈ ਰਾਣੇ ਵਿੱਚ ਤੇ।
ਘਰਦਿਆਂ ਦੀ ਐਫ ਡੀ? ਮੰਮੀ ਦੀ?
ਹਾਂ।
ਫਿਰ ਤੇ ਆਪਣੀ ਆ, ਤੇ ਫਿਰ ਫਿਰ ਕੀ ਹੋ ਗਿਆ ਵਾ? ਤੂੰ ਨਾਲੇ ਆਪਣਾ ਤੇ ਫਿਰ ਸੂਤਰ ਆ ਗਿਆ। ਤੂੰ ਮੇਰੇ ਤੋਂ ਇਹ ਗੱਲਾਂ ਕਿਦਾਂ ਦੀਆਂ ਲੁਕਾਉਣ ਡਈ ਆ?
ਨਹੀਂ ਨਹੀਂ, ਐ ਨਾ ਮੈਂ ਉੱਥੇ ਹੀ ਰੱਖਣੀ ਐਫ ਡੀ। ਮੈਂ ਤੇ ਵੇਖਦੀ ਵੀ ਸਾਂ ਭਾਬੀ ਇੱਧਰ ਉੱਧਰ ਹੋਵੇ ਤੇ ਮੈਂ ਐਫ ਡੀ ਉੱਥੇ ਰੱਖਾਂ। ਮੈਂ ਤੇ
ਓਏ ਆਪਣੀ ਆ, ਭਾਬੀ ਭੂਬੀ ਨੂੰ ਰੱਖਣ ਦੀ ਕੋਈ ਲੋੜ ਨਹੀਂ ਕਿਤੇ ਵੀ ਐਫ ਡੀ।
ਆ
ਉਹ ਫਿਰ ਕੀ ਆ, ਮੰਮੀ ਦੀ ਹੋ ਗਈ, ਆਪਣੀ ਆ, ਫਿਰ ਤੇ ਆਪਣਾ ਕੌਮੀ ਸੂਤਰ ਆ ਗਿਆ, ਫਿਰ ਕੀ ਹੋਇਆ? ਠੀਕ, ਉਹ ਚੁੱਪ ਕਰ, ਫਿਰ ਕੀ ਹੋ ਗਿਆ ਵਾ?
ਮੈਂ ਚੁੱਕੀ
ਆਪਣਾ ਸੂਤਰ ਆ ਗਿਆ ਫਿਰ।
ਮੈਂ ਚੁੱਕੀ ਸੀ ਐਫ ਡੀ ਹੈ। ਮੈਂ ਬੈਂਕ ਵੀ ਗਈ ਸਾਂ ਪੈਸੇ ਕਢਵਾਉਣ ਵਾਸਤੇ ਤੇ ਉਹ ਕਹਿੰਦੇ, ਬੀਬਾ ਜੇ ਇੰਜ ਐਫ ਡੀਆਂ ਦੇ ਬਿਨਾਂ ਸਾਈਨ ਤੋਂ ਚੱਲਣ ਲੱਗੀਆਂ ਫਿਰ ਤੇ ਸਾਡੇ ਜਣੇ ਖਣੇ ਲੈ ਕੇ ਜਾਂਦੇ ਰਹੇ ਪੈਸੇ ਕਢਵਾ ਕੇ। ਉਹਨਾਂ ਨੇ ਨਹੀਂ ਦਿੱਤੇ ਪੈਸੇ, ਉਹ ਕਹਿੰਦੇ ਇੱਥੇ ਸਾਈਨ ਹੀ ਨਹੀਂ ਹੋਏ ਹੋਏ ਕਿਸੇ ਦੇ, ਖਾਲੀ ਹੈ, ਵੇਖ ਲਓ।
ਸਾਈਨ ਕਿਹਦੇ ਹੋਣੇ ਆ?
ਮੰਮੀ ਦੇ ਹੋਣਗੇ।
ਤੇ ਮੰਮੀ ਦੇ ਸਾਈਨ ਕਰਾ ਲੈਣੇ, ਫਿਰ ਕੀ ਆ? ਆਪਾਂ ਨੂੰ ਕੀ ਲੋੜ ਤੇਰੇ ਥੱਲੇ ਕੱਢਣੀ ਕਿਸੇ ਦੀ?
ਨਹੀਂ, ਕੋਈ ਸਾਈਨ ਨਹੀਂ ਕਰਵਾਣੀ, ਮੈਂ ਉੱਥੇ ਹੀ ਰੱਖਣੀ ਐਫ ਡੀ।
ਉਹ ਮੰਮੀ ਕਰ ਦੂਗੀ ਸਾਈਨ, ਫਿਰ ਕੀ ਹੋ ਗਿਆ ਵਾ?
ਜਦ ਮੈਂ ਕਰਵਾਣੀ ਨਹੀਂ ਤੇ ਕਿੱਥੋਂ ਰੱਖੇਗੀ?
ਉਹ ਗੁਰਪ੍ਰੀਤ, ਆਪਾਂ ਨੂੰ ਲੋੜ ਆ, ਫਿਰ ਕੀ ਹੋ ਗਿਆ ਵਾ?
ਲੋੜ ਨਹੀਂ ਕਦੇ ਪੂਰੀ ਹੁੰਦੀ। ਲੋੜ ਵੀ ਕਦੇ ਪੂਰੀ ਹੋਈ ਹੈ?
ਉਹ ਲੋੜ ਪੂਰੀ ਹੋ ਜਾਏਗੀ, ਮੰਮੀ ਕੋਲ ਸਾਈਨ ਕਰਾਉਣੇ ਆਪਾਂ, ਤੇ ਇੱਧਰ ਫੜਾ ਤੂੰ।
ਮੈਂ ਕਿਹਾ ਚੁੱਪ ਕਰ ਜਾਓ, ਮੈਂ ਤੁਹਾਨੂੰ ਕੋਈ ਨਹੀਂ ਐਫ ਡੀ ਦੇਣੀ। ਜ਼ਿਆਦਾ ਨਾ।
ਉਹ ਮੈਂ ਤੈਨੂੰ ਕਹਿ ਤਾ ਨਾ ਫੜਾ ਮੈਨੂੰ ਇੱਧਰ।
ਮੈਂ ਕਿਹਾ ਮੈਂ ਨਹੀਂ ਦੇਣੀ ਐਫ ਡੀ।
ਗੁਰਪ੍ਰੀਤ, ਮੈਂ ਤੈਨੂੰ ਕਹਿਣਾ ਫੜਾ ਮੈਨੂੰ।
ਮੈਂ ਵੀ ਮਨਾ ਕਰਤਾ ਨਾ, ਮੈਂ ਐਫ ਡੀ ਨਹੀਂ ਦੇਣੀ। ਵੈਸੇ ਵੀ ਐਫ ਡੀ ਤੁਹਾਡੇ ਵੀ ਕਿਸੇ ਕੰਮ ਨਹੀਂ, ਸਾਈਨ ਤੇ ਹੈ ਨਹੀਂ ਮਾਤਾ ਦੇ ਤੇ ਐਫ ਡੀ ਦਾ ਕੀ ਕਰੋਗੇ? ਕਾਗਜ਼ ਹੀ ਹੈ ਕੋਰਾ।
ਉਹ ਤੂੰ ਸਾਈਨ ਸੂਨ ਦੀ ਟੈਨਸ਼ਨ ਛੱਡ ਦੇ, ਉਹ ਮੇਰਾ ਕੰਮ, ਮੈਂ ਸਾਈਨ ਜਿੱਦਾਂ ਮਰਜ਼ੀ ਕਰਾਵਾਂ, ਭਾਵੇਂ ਮਿੱਠਾ ਹੋ ਕੇ ਕਰਾਵਾਂ, ਭਾਵੇਂ ਕੌੜਾ ਹੋ ਕੇ ਕਰਾਵਾਂ, ਭਾਵੇਂ ਸੁੱਕੀ ਪਈ ਦਾ ਮੈਂ ਅੰਗੂਠਾ ਕਿਉਂ ਨਾ ਲਵਾਵਾਂ, ਮੈਂ ਸਾਈਨ ਕਰਾ ਕੇ ਹਟੂੰਗਾ, ਤੇ ਤੈਨੂੰ ਕਹਿ ਤਾ ਮੈਂ।
ਮੈਂ ਵੀ ਵੇਖਦੀ ਕਿਵੇਂ ਮੇਰੀ ਮਾਂ ਦੇ ਸਾਈਨ ਕਰਵਾਉਂਦਾ ਨੂੰ, ਕਿਵੇਂ ਵੇਖ, ਮੈਂ ਵੀ ਵੇਖਦੀ ਹਾਂ।
ਉਹ ਕੀ ਮੇਰੀ ਮਾਂ, ਕੀ ਮੇਰੀ ਮਾਂ, ਆਪਾਂ ਨੂੰ ਪੈਸੇ ਚਾਹੀਦੇ ਆ, ਫਿਰ ਉਹ ਗੱਲਾਂ ਕਰਦੀ ਤੂੰ। ਉਹ ਗੁੱਸਾ ਨਾ ਚੜਾ ਫਿਰ।
ਚਾਹੀਦੇ ਤੇ ਉਹਦੇ ਉਹ ਉਹ ਵਿਚਾਰੀ ਨੇ ਕਿਵੇਂ ਜਮ੍ਹਾਂ ਕਰਵਾਏ, ਸ਼ਰਮ ਕਰ ਲੈ ਥੋੜੀ।
ਉਹ ਕੋਈ ਨਹੀਂ, ਸ਼ਰਮ ਤੂੰ ਨਹੀਂ ਕੀਤੀ, ਮੈਂ ਕੀ ਨਹੀਂ ਕਿੱਥੋਂ ਕਰਾਵਾਂ ਮੈਂ?
ਮੈਂ ਆਪਣੀ ਮਾਂ ਦਾ ਨਹੀਂ ਦੇਣੀ ਐਫ ਮੈਂ
ਇਧਰ ਫੜਾ ਤੂੰ ਮੈਨੂੰ, ਫੜਾ ਇਧਰ। ਮੈਂ ਆਪੇ ਇਹਨੂੰ ਜਿੱਦਾਂ ਮਰਜ਼ੀ ਇਹਨੂੰ ਧੂ ਕੇ ਖੜਾ ਤੇ ਭਾਵੇਂ ਲੱਦ ਕੇ ਖੜਾ।
ਮੈਂ ਕਿਹਾ ਐਫ ਡੀ ਦੇ ਦੇ, ਐਫ ਡੀ।
ਮੈਂ- ਮੈਂ ਸਾਈਨ ਕਰਾ ਕੇ ਹਟਣਾ, ਮੈਂ ਕਹਿ ਤਾ ਤੈਨੂੰ, ਮੈਂ ਕਹਿ ਤਾ ਨਾ।
ਮੈਂ ਕਿਹਾ ਐਫ ਡੀ ਦੇ, ਮੈਂ ਕਿਹਾ ਮੈਂ ਕਿਹਾ ਐਫ ਡੀ ਦੇ ਦੇ।
ਐਫਡੀ ਮੈਂ ਫੜਾ ਦੂੰਗਾ ਆਪੇ, ਆਪੇ ਫੜਾ ਦੂੰਗਾ ਮੈਨੂੰ ਪਰੇ।
ਮੈਂ ਕਿਹਾ ਦੇ।
ਮੰਮੀ ਤੋਂ ਸਾਈਨ ਆਪੇ ਮੈਂ ਕਰਾ ਦੂੰਗਾ, ਤੂੰ ਚੁੱਪ ਕਰ ਜਾ, ਤੂੰ ਟੈਨਸ਼ਨ ਨਹੀਂ ਲੈਣੀ, ਠੀਕ ਹੈ ਨਾ?
ਮੈਂ ਮੈਂ ਕਿਹਾ ਮੈਂ ਕਿਹਾ ਐਫ ਡੀ ਦੇ ਦੇ ਮੈਨੂੰ।
ਆਹੋ, ਅੱਗੇ ਮੈਂ ਉਹ ਤੈਨੂੰ ਮੈਂ ਕਹਿ ਤਾ ਨਾ, ਮੈਂ ਸਾਈਨ ਕਰਾ ਲੂੰਗਾ ਆਪੇ ਹੀ, ਜਿੱਦਾਂ ਮਰਜ਼ੀ ਕਰਾਵਾਂ, ਉਹ ਮੇਰੀ ਜ਼ਿੰਮੇਵਾਰੀ ਆ, ਤੂੰ ਫੇਰ ਰੱਖਣਾ ਨਹੀਂ ਆਪਾਂ ਲੋੜ ਹੈ ਪੈਸੇ ਦੀ, ਤੂੰ ਫੇਰ ਹੀ ਉਹ ਗੱਲਾਂ ਲੋਕਾਂ ਦੇ ਤਰਲੇ ਕਰਦੇ ਫਿਰਨਾ ਵਾ, ਤੂੰ ਸਭ ਕੁਝ ਹੈਗਾ ਵਾ, ਘਰ ਵਿੱਚ ਗੰਗਾ ਵਾ, ਆਪਾਂ ਲੋਕਾਂ ਦੇ ਪੈਰ ਸੁੰਘਦੇ ਫਿਰਦੇ ਆ।
ਮੈਂ ਕਿਹਾ ਮੈਂ ਮੈਂ ਬਰਦਾਸ਼ਤ ਮੈਂ ਕਿਹਾ ਐਫ ਡੀ ਮੈਂ
ਤੈਨੂੰ ਅਕਲ ਨਹੀਂ ਹੈਗੀ, ਤੈਨੂੰ ਅਕਲ ਕਿੱਦਣ ਆਉਣੀ ਆ?
ਮੈਂ ਮੈਂ ਕਿਹਾ ਐਫ ਡੀ ਦੇ।
ਕੀ ਹੋਇਆ ਗੁਰਪ੍ਰੀਤ, ਇਹ ਕੀ ਆ?
ਕੁਛ ਨਹੀਂ,
ਮੈਂ ਇੱਕ ਮਿੰਟ, ਕਦੋਂ ਦੀ ਸੁਣਨ ਡਈ ਆ, ਇੰਨਾ ਰੌਲਾ, ਇੰਨਾ ਰੌਲਾ, ਕੀ ਹੈ?
ਕੁਛ ਕੁਛ ਨਹੀਂ ਭਾਬੀ, ਉਹ ਵੈਸੇ ਹੀ ਹੈ।
ਬੜੀ ਸੋਹਣੀ ਤੇਰੀ ਕਰਤੂਤ ਹੈ, ਬਹੁਤ ਸੋਹਣੀ ਕਰਤੂਤ ਹੈ। ਉਵੇਂ ਮੇਰੀਆਂ ਨਜ਼ਰਾਂ 'ਚ ਤੂੰ ਸੁਧਰਨ ਨੂੰ ਫਿਰਨ ਡਈ ਆ ਕਿ ਅਖੇ ਭਾਬੀ ਮੈਂ ਸੁਧਰ ਗਈ ਆ, ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰੂੰਗੀ ਕਿ ਜਿਹਦੇ ਤੋਂ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ। ਆ ਐਫ ਡੀ ਆ ਮੰਮੀ ਜੀ ਦੀ ਐਫ ਡੀ ਆ, ਮੰਮੀ ਜੀ ਦੇ ਨਾਂ ਦੀ, ਤੇ ਉਹ ਪਤਾ ਨਹੀਂ ਵਿਚਾਰੇ ਕਿੱਥੋਂ ਲੈ ਕੇ ਆਏ ਤੇ ਤੂੰ ਚੁੱਕ ਲਈ ਆ। ਸ਼ਰਮ 'ਚ ਮਰ ਕੁਛ, ਸ਼ਰਮ ਕਰ। ਤੇਰੇ ਵਰਗੀਆਂ ਕੁੜੀਆਂ ਸੁਧਰ ਹੀ ਨਹੀਂ ਸਕਦੀਆਂ, ਜੋ ਮਰਜ਼ੀ ਕਰ ਲੋ ਉਹਨਾਂ ਨਾਲ। ਮੈਂ ਤਾਂ ਤੇਰਾ ਆਹ ਹਿਸਾਬ ਲਾ ਲਿਆ ਵਾ। ਤੇ ਭਾਜੀ ਤੁਸੀਂ ਤੁਸੀਂ ਕਿਹੇ ਘੜੇ ਦੇ ਢੱਕਣ ਨਹੀਂ, ਤੁਹਾਨੂੰ ਇੰਨੀ ਜਿੰਨੀ ਸ਼ਰਮ ਨਹੀਂ ਦੋਵਾਂ ਜੀਆਂ ਨੂੰ ਹੈਗੀ ਕਿ ਅਸੀਂ ਤੁਹਾਨੂੰ ਆਪਣੇ ਘਰ ਰੱਖਣ ਡਏ ਆ, ਰੋਟੀ ਪਾਣੀ ਦੇਣ ਡਏ ਆ, ਲੀੜਾ ਕੱਪੜਾ ਦੇਣ ਡਏ ਆ, ਜਾਣ ਆਉਣ ਨੂੰ ਖਰਚਾ ਦੇਣ ਡਏ ਆ। ਤੁਹਾਨੂੰ ਅਸੀਂ ਇਹ ਕਹਿੰਦੇ ਕਿ ਜਿਹੜਾ ਤੁਸੀਂ ਦਸ ਬਾਰਾਂ ਹਜ਼ਾਰ ਲੈਣ ਡਏ ਹੋ ਜੋੜੀ ਜਾਓ, ਤੁਹਾਡਾ ਕਿਤੇ ਕਰਜ਼ਾ ਲੱਥ ਜੇ। ਆ ਤੁਹਾਡੇ ਥਾਈਂ ਮੈਂ ਪਤਾ ਨਹੀਂ ਕਿੱਥੇ ਕਿੱਥੇ ਕਰਜ਼ਾ ਆਪ ਲਾਉਣ ਡਈ ਆ। ਹੈਂ, ਰਣਜੀਤ ਨੂੰ ਪਤਾ ਲੱਗ ਜੇ ਤੇ ਪਤਾ ਨਹੀਂ ਕੀ ਬਣੇ।
ਭਾਬੀ ਉਹ ਗੱਲ ਨਹੀਂ ਹੈ, ਤੁਸੀਂ ਸਮਝੋ ਮੇਰੀ ਗੱਲ, ਸਾਨੂੰ ਪੈਸਿਆਂ ਦੀ ਲੋੜ ਹੀ ਰਾਜੂ ਭਾਜੀ ਘਰੇ ਗਏ ਹਾਂ।
ਪੈਸਿਆਂ ਦੀ ਲੋੜ ਹੀ ਤੇ ਭਾਜੀ ਚੋਰੀ ਕਰੋਗੇ? ਇਹਨੇ ਆਪਣੀ ਚੋਰੀ ਕੀਤੀ ਆ, ਮਾਰਾ ਚਪੇੜ ਬੂਥੇ ਦੇ ਦੇ ਆ ਬਲਾ ਕਿਸੇ ਥਾਂ ਦੀ।
ਭਾਬੀ ਮੈਨੂੰ ਇਹ
ਤੇਰੇ ਵਰਗੀਆਂ ਕੁੜੀਆਂ ਘਰ 'ਚ ਜੰਮਣ ਹੀ ਨਾ। ਦਿਮਾਗ ਖਰਾਬ ਕਰਕੇ ਰੱਖਿਆ ਤੂੰ। ਆ ਮੰਮੀ ਜੀ ਨੂੰ ਪਤਾ ਲੱਗ ਗਿਆ ਨਾ ਤੇ ਇੱਕ ਗੱਲ ਮੇਰੀ ਸੁਣ ਲਾ, ਆ ਮਾਤਾ ਨੇ ਤੈਨੂੰ ਧੱਕੇ ਮਾਰ ਮਾਰ ਬਾਹਰ ਕੱਢਣਾ ਹੀ, ਤੇ ਐਰਕਾ ਮੈਂ ਵੀ ਨਹੀਂ ਸਪੋਰਟ ਕਰਨੀ, ਤੇ ਸੜਕਾਂ ਤੇ ਵੇਖੀ ਤੂੰ ਬਹਿ ਕੇ ਨਾ ਕੰਡੇ ਤੇ ਭੀਖ ਮੰਗੇਗੀ ਕਿਸੇ ਦਿਨ। ਇਹ ਤੈਨੂੰ ਮੈਂ ਦੱਸਦਾ, ਤੂੰ ਨਿਆਣਿਆਂ ਨੂੰ ਰੋਂਦੀ ਫਿਰਦੀ ਆ ਨਾ, ਤੈਨੂੰ ਮੈਂ ਉਦਣ ਕਿਹਾ ਸੀ ਨਾ ਵੀ ਗੁਰਪ੍ਰੀਤ ਕੋਈ ਬੁਟੀਕ ਬਟੂਕ ਦਾ ਕੰਮ ਸਿੱਖ ਲਾ, ਤੇਰਾ ਮੈਂ ਸਾਥ ਦਊਂਗੀ। ਮੈਂ ਰਣਜੀਤ ਨੂੰ ਇਹ ਗੱਲ ਕਹੂੰਗੀ ਕਿ ਰਣਜੀਤ ਤੈਨੇ ਬੁਟੀਕ ਖੋਲਣੀ ਆ ਤੇ ਇਹਨੂੰ ਚਾਰ ਪੈਸੇ ਦੇ ਕੇ ਤੇ ਇਹਦੀ ਹੈਲਪ ਕਰ ਦੋ, ਕਿਤੇ ਮਾੜੀ ਚੰਗੀ ਦੁਕਾਨ ਲੈ ਦੋ ਆਪਣੀ ਭੈਣ ਨੂੰ। ਪਰ ਮੈਂ ਹੁਣ ਨਹੀਂ ਰਣਜੀਤ ਨੂੰ ਕੁਝ ਕਹਿਣਾ, ਹੁਣ ਨਹੀਂ ਮੈਂ ਕੁਝ ਕਹਿਣਾ। ਇਹ ਮੇਰੀ ਗੱਲ ਸੁਣ ਲਾ, ਹੁਣ ਰੁਲੇਂਗੀ ਤੂੰ ਬਸ।
ਭਾਬੀ ਉਹ ਗੱਲ ਨਹੀਂ ਆ, ਮੈਂ ਨਾ ਮੰਮੀ ਕੋਲ ਹੀ ਚੱਲਿਆ ਹਾਂ ਲੈ ਕੇ ਐਫਡੀ, ਮੈਨੂੰ ਨਹੀਂ ਪਤਾ ਕਿੱਥੋਂ ਆਈ, ਮੈਂ ਲੰਬਾਰੀ ਵੇਖੀ ਹੋਣੀ।
ਅੱਛਾ ਭਾਜੀ, ਐਫ ਡੀ ਲੈ ਕੇ ਮੰਮੀ ਕੋਲ ਚੱਲੇ ਸੀ ਕਿਉਂਕਿ ਸਾਈਨ ਚਾਹੀਦੇ ਹੋਣੇ ਐਫ ਡੀ ਤੇ, ਹੈਨਾ? ਤਾਂ ਕਰਕੇ ਤੁਸੀਂ ਮੰਮੀ ਕੋਲ ਲੈ ਕੇ ਚੱਲੇ ਹੋ ਕਿ ਸਾਈਨ ਕਰ ਦੋ।
ਹਾਂਜੀ ਭਾਬੀ। ਹਾਂਜੀ।
ਸਾਡੇ ਘਰੇ ਰਹਿ ਕੇ ਸਾਡੀ ਥਾਲੀ 'ਚ ਛੇਕ ਕਰਨ ਡਏ ਹੋ ਭਾਜੀ ਤੁਸੀਂ, ਸਾਡੀ ਥਾਲੀ 'ਚ। ਇਹ ਕਿਉਂ ਭੁੱਲਣ ਡਏ ਹੋ? ਕੋਈ ਤੁਹਾਡੇ 'ਚ ਇਨਸਾਨੀਅਤ ਨਾਂ ਦੀ ਚੀਜ਼ ਬਚੀ ਆ ਕਿ ਨਹੀਂ ਬਚੀ?
ਬੋਲ।
ਭਾਬੀ ਜੀ, ਅਸੀਂ ਤੇ ਉਧਾਰੇ ਲੈਣੇ ਸੀ ਮੰਮੀ ਕੋਲ ਪੈਸੇ ਮੁੜੇ ਨਹੀਂ।
ਉਹ ਤੇ ਬਗਾਨਾ ਵਾ ਸਾਡੇ ਵਾਸਤੇ, ਤੂੰ ਤੇ ਸਾਡੇ ਘਰ ਦੀ ਧੀ ਆ ਗੁਰਪ੍ਰੀਤ। ਤੂੰ ਸ਼ਰਮ ਕਰ ਕੁਝ, ਆਪਣੀ ਮਾਂ ਦੀ ਐਫ ਡੀ ਕੱਢ ਲਈ ਤੂੰ।
ਭਾਬੀ,
ਬੋਲ।
ਮੈਂ ਵੀ ਮਜਬੂਰ ਹੋ ਕੇ ਚੁੱਕੀ ਸੀ, ਮੈਂ ਆਪਣੇ ਬੱਚਿਆਂ ਦੀ ਫੀਸ ਤਾਰਨੀ ਸੀ।
ਮੈਂ ਤੈਨੂੰ ਇੰਨੀ ਗੱਲ ਕਹੀ ਸੀ ਨਾ ਕਿ ਗੁਰਪ੍ਰੀਤ, ਮੈਨੂੰ ਪਤਾ ਤੂੰ ਮਜਬੂਰ ਆ, ਮੈਂ ਤੇਰੀ ਹੈਲਪ ਕਰੂੰਗੀ, ਮੈਂ ਰਣਜੀਤ ਨੂੰ ਕਹਿ ਕੇ ਤੁਹਾਨੂੰ ਪੈਸੇ ਦਵਾ ਦੂੰਗੀ। ਤੁਸੀਂ ਫੇਰ ਉਹ ਕੰਮ ਕੀਤਾ।
ਪਰ ਮੈਂ ਭਾਬੀ, ਮੈਂ ਪਹਿਲੇ ਚੁੱਕੀ ਸੀ, ਬਾਅਦ ਚ ਨਹੀਂ ਚੁੱਕੀ। ਤੁਸੀਂ ਮੈਨੂੰ ਗੱਲ ਬਾਅਦ ਚ ਕੀਤੀ, ਮੈਂ ਐਫ ਡੀ ਪਹਿਲੇ ਚੁੱਕੀ ਸੀ। ਜਦੋਂ ਤੁਸੀਂ ਮੈਨੂੰ ਗੱਲਾਂ ਇਹ ਕੀਤੀਆਂ, ਮੈਨੂੰ ਬੜਾ ਹੌਸਲਾ ਹੋਇਆ। ਮੈਂ ਕਿਹਾ ਹੁਣ ਮੇਰੀ ਭਾਬੀ ਬੈਠੀ ਹੈ।
ਬਸ ਕਰ, ਝੂਠ ਨਾ ਬੋਲ। ਇਹ ਹੁਣ ਮੇਰੇ ਕੋਲ ਰਹਿਣ ਦੋ, ਤੁਹਾਡਾ ਮੈਂ ਇਲਾਜ ਕਰਦੀ ਹੁਣ ਕਿਹੜਾ ਕਰਨਾ ਵਾ।
ਮੈਂ ਝੂਠ
ਜਿੰਨਾ ਮਰਜ਼ੀ ਤੁਹਾਨੂੰ ਹਲੀਮੀ ਨਾ ਕਰ ਲਓ, ਸਮਝਾ ਲਓ, ਤੁਸੀਂ ਨਹੀਂ ਸਮਝਣ ਵਾਲੇ ਦਿਨ ਜੰਮੇ।
ਮੈਂ ਝੂਠ ਨਹੀਂ ਬੋਲਦੀ, ਮੈਂ ਉਂਝ ਦੀ ਨਹੀਂ ਹੈਗੀ ਭਾਬੀ, ਮੈਂ ਹੈਗੀ ਨਹੀਂ ਹੁਣ ਉਂਝ ਦੀ। ਤੇ ਯਕੀਨ ਮੰਨੋ, ਮੈਂ ਨਹੀਂ ਹੈਗੀ। ਮੈਂ ਰੱਖਣ ਹੀ ਜਾਣਾ ਸੀ ਐਫ ਡੀ।
ਭਾਬੀ ਜੀ, ਸਹੀ ਗੱਲ ਹੈ, ਅਸੀਂ ਨਾ ਮੰਮੀ ਕੋਲ ਲੈ ਕੇ ਚੱਲੇ ਆਂ ਵੀ ਸਾਨੂੰ ਥੋੜੇ ਪੈਸਿਆਂ ਦੀ ਲੋੜ ਹੈ, ਮੰਮੀ ਜੀ ਦੇ ਦਿਓ, ਤੇ ਤੁਸੀਂ ਹੁਣ ਉੱਤੇ ਆ ਗਏ ਤੇ ਤੂੰ ਸਾਨੂੰ ਗਲਤ ਸਮਝਣ ਲੱਗ ਪਏ।
ਭਾਜੀ, ਕਿੱਥੇ ਕਿੱਥੇ ਪੈਸੇ ਦਈਏ ਤੁਹਾਨੂੰ, ਕਿੱਥੇ ਕਿੱਥੇ ਪੈਸੇ ਦਈਏ? ਤੇ ਨਾਲੇ ਜੇ ਮੰਗਣੇ ਹੀ ਨਾ ਤੇ ਤੁਸੀਂ ਹਲੀਮੀ ਨਾ ਮੰਗਦੇ, ਇਹ ਥੋੜੀ ਕਿ ਤੁਸੀਂ ਅਲਮਾਰੀ ਚੋਂ ਚੋਰੀਆਂ ਕਰ ਕਰਕੇ ਚੀਜ਼ਾਂ ਕੱਢ ਲਓ। ਆ ਮੰਮੀ ਨੇ ਐਫ ਡੀ ਪਤਾ ਨਹੀਂ ਕਿੰਨੇ ਸਾਲਾਂ ਦੀ ਜਮ੍ਹਾਂ ਕਰਾਈ ਆ ਤੇ ਉਹ ਲੈ ਕੇ ਆਏ ਸੀ। ਇਹ ਸਾਨੂੰ ਚਾਹੀਦੀ ਸੀ, ਅਸੀਂ ਤਾਂ ਲੈ ਕੇ ਆਏ ਸੀ। ਸਾਡਾ ਵੀ ਘਰ ਆ, ਇੰਨੀ ਮਹਿੰਗਾਈ ਆ, ਅਸੀਂ ਵੀ ਆਪਣਾ ਘਰ ਚਲਾਉਣਾ ਵਾ, ਸਾਨੂੰ ਵੀ ਕਿਸੇ ਚੀਜ਼ ਦੀ ਲੋੜ ਹੋ ਸਕਦੀ ਆ। ਗੁਰਪ੍ਰੀਤ, ਕੋਈ ਸ਼ਰਮ ਨੂੰ ਹੱਥ ਮਾਰੋ। ਤੁਹਾਨੂੰ ਪਤਾ ਕਿ ਤੁਹਾਨੂੰ ਕੋਈ ਨਹੀਂ ਢੋਲ ਆਉਂਦਾ ਉਸ ਟਾਈਮ ਤੇ ਰਣਜੀਤ ਨੇ ਤੇ ਮੈਂ ਤੁਹਾਨੂੰ ਆਪਣੇ ਘਰ 'ਚ ਰੱਖਿਆ ਕਿ ਨਹੀਂ ਮਨਾ, ਇਹ ਸਾਡੇ ਆਪਣੇ ਆ ਤੇ ਅਸੀਂ ਇਹਨਾਂ ਦੋਵਾਂ ਜੀਆਂ ਨੂੰ ਰੁਲਣ ਨਹੀਂ ਦੇਣਾ ਕਿਤੇ। ਤੇ ਜੇ ਹੁਣ ਤੁਹਾਡੇ ਬੱਚੇ ਤਰਲੇ ਲੈਣ ਡੇ ਸੀ ਨਾ, ਤੇ ਉਹ ਵੀ ਮੇਰੇ ਮਨ 'ਚ ਇਹ ਗੱਲ ਦੀ ਚੌਵੀ ਘੰਟੇ ਦੀ ਟੈਨਸ਼ਨ ਲੱਗੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦੇ ਬੱਚੇ ਇੱਥੇ ਆਉਣ, ਰਹਿਣ। ਵਿਚਾਰੇ ਮਾਂ ਤੋਂ ਕਿੰਨਾ ਚਿਰ ਹੋ ਗਿਆ ਬੱਚੇ ਵਿਛੜਿਆਂ ਨੂੰ, ਤੇ ਤੁਸੀਂ ਇੱਕ ਵਾਰੀ ਨਹੀਂ ਸਾਡੇ ਬਾਰੇ ਸੋਚਦੇ। ਅਸੀਂ ਕੀ ਪਿਆਰ ਕਰੀਏ ਤੁਹਾਡੇ ਨਾਲ? ਕੀ ਰੱਖੀਏ ਤੁਹਾਨੂੰ ਇੱਥੇ ਅਸੀਂ, ਕੀ ਰੱਖੀਏ?
ਇਹੀ ਗੱਲ ਇਹੀ ਗੱਲ ਭਾਬੀ ਜੀ ਤੁਹਾਡੇ ਨਾਲ ਕਰਨ ਡਿਆ ਵੀ ਬੱਚੇ ਤੇ ਚਲੋ ਸਾਂਝੇ ਨੇ, ਬੱਚਿਆਂ ਦਾ ਕਾਹਦਾ ਗੁੱਸਾ ਵਾ। ਅਸੀਂ ਉਹਨਾਂ ਨੂੰ ਲਿਆਉਣ ਵਾਸਤੇ ਕਰਦੇ ਸਭ ਕੁਝ, ਅਸੀਂ ਵੀ ਆਪਣੇ ਸ਼ੌਂਕ ਨਹੀਂ ਪੂਰੇ ਕਰਦੇ।
ਬੋਲ, ਹੈਗਾ ਤੇਰੇ ਕੋਲ ਜਵਾਬ ਕੋਈ?
ਤੁਸੀਂ ਯਕੀਨ ਤੇ ਕਰਨਾ ਨਹੀਂ, ਬੋਲਣ ਦਾ ਫਾਇਦਾ ਹੀ ਕੀ ਹੈ?
ਭਾਜੀ, ਇਹ ਤਰੀਕਾ ਨਹੀਂ ਹੁੰਦਾ ਲਿਆਉਣ ਦਾ।
ਤੁਸੀਂ ਜਦ ਕਹਿੰਦੇ ਪਏ ਹੋ।
ਮੰਨ ਲਓ ਮੈਂ ਹੀ ਆਪਣੇ ਬੱਚਿਆਂ ਲਈ ਕੁਝ ਕਰਨਾ ਹੋਵੇ ਤੇ ਮੈਂ ਜਾ ਕੇ ਚੋਰੀਆਂ ਠੱਗੀਆਂ ਕਰਨ ਲੱਗ ਪਾ ਉਸੇ ਘਰ 'ਚ ਜਿਹੜੇ ਘਰ 'ਚ ਮੈਂ ਰਹਿਣ ਡਈ ਆ। ਇਹ ਕੋਈ ਤਰੀਕਾ ਨਹੀਂ ਹੁੰਦਾ ਬੱਚਿਆਂ ਨੂੰ ਲਿਆਉਣ ਦਾ ਤੇ ਬੱਚਿਆਂ ਨੂੰ ਮਿਲਣ ਦਾ। ਇਸ ਗੱਲ ਦਾ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵਾ। ਲੱਗੀ ਸਮਝ? ਤੇ ਤੁਸੀਂ ਕੋਈ ਹੋਰ ਕੰਮ ਕਰ ਲਓ।
ਹਾਂਜੀ ਹਾਂਜੀ,
ਇਹਨੂੰ ਮੈਂ ਇਹੋ ਸਮਝਾਇਆ ਸੀ ਵੀ ਕੋਈ ਗੁਰਪ੍ਰੀਤ ਹੋਰ ਕੰਮ ਕਰ ਲਾ, ਤੇਰਾ ਵੀਰ ਤੈਨੂੰ ਪੈਸੇ ਦਊਗਾ ਸਿੱਖਣ ਵਾਸਤੇ।
ਮੈਂ ਵੀ ਕਿਹਾ, ਮੈਂ ਵੀ ਸਹਿਮਤ ਹੋਈ, ਮੈਂ ਵੀ ਕਿਹਾ ਮੈਂ ਇੱਥੇ ਬੁਟੀਕ ਕਰ ਲਵਾਂਗੀ, ਮੈਂ ਸਹਿਮਤ ਹੋਈ ਸੀ ਤੁਸੀਂ ਆਹ ਤੇ ਮੈਂ ਤੇ ਮੈਂ ਮਨਾ ਤੇ ਨਹੀਂ ਕੀਤਾ, ਮੈਂ ਵੀ ਕਿਹਾ ਨਾ ਮੈਂ ਜਾਵਾਂਗੀ।
ਆ ਤੇ ਤੈਨੂੰ ਪਤਾ ਮੈਂ ਬੁਟੀਕ ਦਾ ਪਤਾ ਕੀਤਾ ਤੇਰੇ ਵਾਸਤੇ ਕਿ ਤੂੰ ਸੂਟ ਸੀਨੇ ਸਿੱਖਣ ਜਾਣੇ ਉੱਥੇ ਤੂੰ।
ਐ ਮੈਂ ਰੱਖਣ ਹੀ ਚੱਲੀ ਸੀ ਐਫ ਡੀ, ਯਕੀਨ ਮੰਨੋ, ਮੈਂ ਰੱਖਣ ਹੀ ਚੱਲੀ ਸਾਂ। ਹੁਣ ਉਹੀ ਨਾ, ਮੇਰੇ ਤੇ ਕੌਣ ਯਕੀਨ ਕਰੇਗਾ? ਕਿਸੇ ਨੇ ਕਰਨਾ ਹੀ ਨਹੀਂ। ਫਾਇਦਾ ਕੀ ਸਫਾਈਆਂ ਦੇਣ ਦਾ?
ਸਹੀ ਗੱਲ ਭਾਬੀ ਜੀ। ਇਹ ਤੇ ਕਹਿਣ ਡੇ ਰੱਖਦੀ ਆ, ਮੈਂ ਕਿਹਾ ਚਲੋ ਮੰਮੀ ਕੋਲ ਸਾਈਨ ਕਰਾ ਕੇ ਨਾ, ਮੈਂ ਕਿਹਾ ਸੀ ਮੰਮੀ ਕੋਲ ਸਾਈਨ ਕਰਾ ਕੇ ਨਾ ਆਪਾਂ ਥੋੜੇ ਬਹੁਤੇ ਪੈਸੇ ਇਹਨਾਂ ਕੋਲ ਤਰਲਾ ਮਿੰਨਤ ਕਰਕੇ ਲੈ ਲੈਂਦੇ ਆ।
ਕੋਈ ਕੋਈ ਫਾਇਦਾ ਹੀ ਨਹੀਂ। ਮੈਂ ਚੱਲੀ।
ਇਹ ਤੇ ਕਹਿੰਦੀ ਚਲੋ ਰੱਖ ਦਿੰਦੇ ਆ। ਮੈਂ ਕਿਹਾ ਕੋਈ ਨਹੀਂ, ਮੰਮੀ ਨਾਲ ਮੈਂ ਗੱਲ ਕਰਦਾ ਵਾਂ। ਪਹਿਲੋਂ ਰਾਜੂ ਭਾਈ ਉਹਨਾਂ ਘਰੇ ਵੀ ਗਏ ਹਾਂ, ਸਾਡੀ ਨਹੀਂ ਗੱਲ ਬਣੀ। ਤੁਹਾਨੂੰ ਪਤਾ ਬੱਚਿਆਂ ਦੀ ਫੀਸ ਕਿੰਨੀ ਜਮ੍ਹਾਂ ਹੋਈ ਉਹਦੇ।
ਅੱਛਾ ਭਾਜੀ, ਉੱਥੋਂ ਦਾ ਵੀ ਐਡਰੈਸ ਲੱਭ ਲਿਆ ਹੋਣਾ। ਪਹੁੰਚ ਗਏ ਸੀ ਉਹਨਾਂ ਦੇ ਘਰੇ? ਮਿਲ ਆਏ ਉਹਨਾਂ ਨੂੰ? ਕੀ ਕਹਿੰਦੇ ਫਿਰ ਉਹ?
ਉਹ ਭਾਬੀ ਜੀ ਘਰੇ ਨਹੀਂ ਮਿਲੇ।
ਸ਼ੁਕਰ ਆ ਉਹਨਾਂ ਦੀ ਕਿਸਮਤ ਚੰਗੀ ਆ ਵੀ ਉਹ ਘਰੇ ਨਹੀਂ ਮਿਲੇ, ਨਹੀਂ ਤੇ ਤੁਹਾਡੇ ਵਰਗਾ ਬੰਦਾ ਤੇ ਪਤਾ ਨਹੀਂ ਉਹਨਾਂ ਕੋ ਵੀ ਕੀ ਕੀ ਠੱਗ ਲਿਆਉਂਦਾ।
ਚਲੋ ਉਹਨਾਂ ਦੀ ਚੰਗੀ, ਸਾਡੀ ਮਾੜੀ ਸਹੀ, ਸਾਡੀ ਮਾੜੀ ਝੂਆ।